ਜੀ
ਉਹ ਰੌਲੇ ਵੀ ਤਾਂ ਹੀ, ਰੌਲਾ ਪੈਣ ਦਾ ਕਾਰਨ ਹੀ ਉਹੀ ਆ।
ਜੀ
ਜਦੋਂ ਆਪਾਂ ਇੱਕ ਬੰਦੇ ਨਾਲ ਜ਼ਬਾਨ ਕਰ ਲਈ, ਆਪਾਂ ਜ਼ਬਾਨ ਤੇ ਪੂਰ ਨਹੀਂ ਉਤਰਾਂਗੇ, ਉਹ ਰੌਲੇ ਪਊਗੀ।
ਜੀ ਬਾਈ ਜੀ।
ਹਾਂ, ਜਦੋਂ ਤੁਸੀਂ ਆਪਦੀ ਜ਼ਬਾਨ ਤੇ ਖੜੋ, ਫਿਰ ਰੌਲਾ ਪੈਂਦਾ ਨਹੀਂ ਉੱਤੇ।
ਸਭ ਤੋਂ ਵੱਡੀ ਗੱਲ ਇਹ ਵੀ ਜਿਹੜਾ ਕੋਠੀ ਦਾ ਫਰੰਟ ਐਲੀਵੇਸ਼ਨ ਉਹ ਸੋਹਣਾ ਹੀ ਬਹੁਤ ਬਣਿਆ ਡਿਜ਼ਾਈਨ, ਮਤਲਬ ਰੋਡ ਤੇ ਜਾਂਦਾ ਹਰੇਕ ਬੰਦਾ ਕੇਰਾਂ ਗਰਦਨ ਘੁਮਾ ਕੇ ਦੇਖਦਾ ਵੀ ਯਾਰ ਕਿਸੇ ਬੰਦੇ ਨੇ ਪੈਸਾ ਲਾਇਆਗਾ ਕਿ ਨਹੀਂ ਵੀਰੇ?
ਹਾਂਜੀ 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 ਹਾਂਜੀ, ਸਹੀ ਗੱਲ ਹੈ। ਦੇਖੋ, ਸੋਰੇ ਸਲਾਬ ਵਾਸਤੇ ਆਪਾਂ ਜਿਵੇਂ ਹੁਣ ਨਿਉਆਂ ਭਰੀਆਂ ਸੀ, ਨਿਉਆਂ 'ਚ ਵੀ ਪਲਾਸਟਰ ਕਰਕੇ ਸਾਰੀਆਂ ਨਿਉਆਂ ਪਲਾਸਟਰ ਹੋਈਆਂ ਨੇ। ਫਿਰ ਉਦੋਂ ਬਾਅਦ ਜਮਾ ਟੌਪ ਤੇ ਲਿਆ ਕੇ ਬੀਮ ਪਾਇਆ ਆਪਾਂ ਨੇ, ਉਹ ਬਹੁਤ ਰਾਹਤ ਦਿੰਦਾ ਆਪਾਂ ਨੂੰ।
ਹਾਂਜੀ, ਠੀਕ ਹੈ ਜੀ।
ਫਿਰ ਜਿਹੜੀ ਡੀਪੀਸੀ 3 ਇੰਚੀ ਮੋਟੀ ਪਾ ਕੇ, ਉਸ ਤੋਂ ਬਾਅਦ ਜਦੋਂ ਆਪਾਂ ਪਲਾਸਟਰ ਕਰਿਆ ਤੇ ਸਾਰਾ।
ਕਿਹੜੀਆਂ ਉਹ ਦੋ ਗਲਤੀਆਂ ਨੇ ਜਿਹੜੀਆਂ ਕਿ ਜਾਣਬੁੱਝ ਕੇ ਠੇਕੇਦਾਰਾਂ ਵੱਲੋਂ ਤੇ ਕੰਮ ਕਰਨ ਵੇਲੇ ਕੀਤੀਆਂ ਜਾਂਦੀਆਂ ਨੇ?
ਇਹ 'ਚ ਦੇਖੋ, ਆਪਾਂ ਕਾਬੋਰਡ ਵੀ ਸੀਮੈਂਟਡ ਬਣਾਇਆ ਤੇ ਥੋੜੀ ਸਾਨੂੰ ਜਿਵੇਂ ਸਿਉਂਕ ਦੀ ਪ੍ਰੋਬਲਮ ਆਉਂਦੀ ਆਪਾਂ ਨੇ, ਉਹਦੇ ਕਰਕੇ ਸੀਮੈਂਟਡ ਬਣਾਇਆ ਸਾਰਾ ਹੀ।
ਅੰਕਲ ਜੀ, ਕੀ ਹੁੰਦਾ ਨਾ, ਕਈ ਵਾਰ ਵਿੱਚ ਠੇਕੇਦਾਰ ਸ਼ਰਤਾਂ ਰੱਖ ਲੈਂਦੇ ਨੇ ਐਗਰੀਮੈਂਟ ਦੇ ਵਿੱਚ ਵੀ ਬਾਈ ਜੀ ਸਮਾਨ ਤਾਂ ਅਸੀਂ ਆਪ ਲੈ ਕੇ ਆਵਾਂਗੇ, ਤੁਸੀਂ ਨਹੀਂ ਨਾਲ ਜਾ ਸਕਦੇ। ਉੱਥੇ ਫਿਰ ਘਪਲੇਬਾਜ਼ੀ ਵਾਲਾ ਕੰਮ ਹੋ ਜਾਂਦਾ ਬਾਈ, ਮਾਲਕ ਆਪਦਾ ਨੁਕਸਾਨ ਕਰ ਬਹਿੰਦਾ ਗਾ, ਮਗਰੋਂ ਲੜਾਈਆਂ ਝਗੜੇ ਬੁਰੇ ਹਾਲ ਹੋ ਜਾਂਦੇ ਆ ਨਾ, ਕੰਮ ਨੇਪਰੇ ਨਹੀਂ ਚੜ੍ਹਦੇ।
ਹੂੰ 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 ਹੂੰ
ਤੇ ਇਹ ਸਵਾਲ ਮੈਂ ਤਾਂ ਹੀ ਕੀਤਾ ਸੀਗਾ, ਜਿਵੇਂ ਹੁਣ NRI ਭਰਾ ਨੇਗੇ ਬਾਹਰੇ ਬੈਠੇ ਹੈਗੇ, ਉਹ ਆਪਦੇ ਕੰਮ ਦੀ ਕਿਵੇਂ ਗੌਰ ਰੱਖ ਸਕਦੇ ਨੇ, ਤੁਹਾਡੇ ਕੰਮ ਨੂੰ ਦੇਖ ਸਕਦੇ ਵੀ ਯਾਰ ਕੋਈ ਚੀਜ਼ ਮਿਸਤਰੀ ਮਾੜਾ ਨਹੀਂ ਕਰ ਰਿਹਾ, ਲਾ ਰਿਹਾ ਹਨਾ, ਜਾਂ ਵੀ ਵਧੀਆ ਕੰਮ ਹੋ ਰਿਹਾ ਹੈਗਾ, ਉਹਨਾਂ ਨੂੰ ਫਿਰ ਕਿਵੇਂ ਦੀ ਤੁਸੀਂ ਸੁਵਿਧਾ ਦਿੰਦੇ ਹੋ ਜੀ?
ਹੂੰ ਹੂੰ
ਤੇ ਵੀਰੇ ਜਿਵੇਂ ਹੁਣ ਆਪਣੇ ਲੈਂਟਰ ਦੇ ਲਵੇ ਕਰੈਕ ਵਗੈਰਾ ਆ ਜਾਂਦੇ ਹੈਗੇ, ਅੱਜ ਕੱਲ੍ਹ ਆਪਾਂ ਕੋਠੀਆਂ ਦੇ ਲਵੇ ਦੇਖਦੇ ਹਾਂ ਸਾਲ ਦੋ ਸਾਲਾਂ ਮਗਰੋਂ, ਉਹਦੇ ਵਾਸਤੇ ਤੁਸੀਂ ਫਿਰ ਕੀ ਵਿਚਾਰ ਰੱਖਦੇ ਹੋ ਤੇ ਉਹ ਕਿਹੜੇ ਕਾਰਨਾਂ ਕਰਕੇ ਆਉਂਦੀ ਹੈ ਦਿੱਕਤ?
ਹਾਂਜੀ ਹਾਂਜੀ। ਹੂੰ ਤੁਸੀਂ ਇਹ ਕੋਠੀ ਐ ਦੇਖੋ, ਇਹ ਦੇਖੋ ਪੌੜੀ ਦੇਖੋ, ਇਹੋ ਜੀ ਤੁਹਾਨੂੰ ਕਿਸੇ ਕੋਠੀ 'ਚ ਪੌੜੀ ਨਹੀਂ ਮਿਲਣੀ।
ਸੋ ਦੋਸਤੋ, ਵੀਡੀਓ ਦੇ ਨਾਲ ਜੁੜੇ ਰਹੋ ਤੇ ਸ਼ੇਅਰ ਲਾਈਕ ਕਮੈਂਟ ਕਰੀ ਚੱਲੋ। ਵੀਰੇ, ਐਗਰੀਮੈਂਟ ਦੇ ਵਿੱਚ ਕੀ ਕੀ ਚੀਜ਼ਾਂ ਹੁੰਦੀਆਂ ਨੇ, ਉਹਦੀ ਡਿਟੇਲ ਦੱਸੋ ਆਪਣੇ ਦਰਸ਼ਕ ਵੀਰਾਂ ਨੂੰ।
ਹਾਂ, ਐਗਰੀਮੈਂਟ 'ਚ ਮੰਨ ਕੇ ਚਲੋ ਜਦੋਂ ਅਸੀਂ ਪਹਿਲਾਂ ਤਾਂ ਆਪਾਂ ਜਦੋਂ ਐਗਰੀਮੈਂਟ ਕਰਦੇ ਹਾਂ ਤਾਂ ਉਹਦੇ ਵਿੱਚ ਸਾਰਿਆਂ ਤੋਂ ਪਹਿਲਾਂ ਤਾਂ ਅਸੀਂ ਪੇਮੈਂਟ ਦੀ ਗੱਲ ਕਰਦੇ ਹਾਂ।
ਠੀਕ ਹੈ ਵੀਰੇ,
ਪੇਮੈਂਟ ਜਿਹੜੀ ਵੀ ਆਪਾਂ ਲੈਣੀ ਆ ਤੇ ਉਹ ਅਸੀਂ ਕਰੰਟ ਅਕਾਊਂਟ ਦੇ ਵਿੱਚ ਹੀ ਲੈਂਦੇ ਹਾਂ, ਕੈਸ਼ ਦਾ ਕੰਮ ਜ਼ਿਆਦਾ ਘੱਟ ਕਰਦੇ ਹਾਂ ਵੀ ਉਹਦੇ ਵਿੱਚ ਆਪਾਂ ਨੂੰ ਦਿੱਕਤ ਨਾ ਆਵੇ ਕੋਈ, ਠੀਕ ਹੈ, ਤੇ ਅਗਲੇ ਦਾ ਵਿਸ਼ਵਾਸ ਬਣਿਆ ਰਹੇ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ,
ਇੱਕ ਵਾਰ ਸਾਈਜ਼ 7 ਇੰਚੀ ਚੱਲ ਪਿਆ, ਸਾਰਾ 7 ਇੰਚੀ ਚੱਲੂ ਜੀ, ਉਹ 'ਚ ਕੋਈ ਦਿੱਕਤ ਨਹੀਂ ਪੈਂਦੀ ਬੰਦੇ ਨੂੰ।
ਠੀਕ ਹੈ,
ਹੁਣ ਦੇਖੋ ਟਾਇਲ ਪੱਥਰ ਲੱਗੇ ਤੇ ਗ੍ਰੇਨਾਈਟ ਲੱਗ ਚੁੱਕਿਆ ਹੈਗਾ, ਇਹ ਤੁਹਾਨੂੰ ਦੱਸ ਰਹੀ ਹੈ ਵੀ ਸਾਰੀ ਪੌੜੀ ਸੇਮ ਇੱਕੋ ਜਿਹੀ ਆ।
ਹਾਂਜੀ, ਠੀਕ,
ਦੇਖੋ ਐ ਕਮਰੇ 'ਚ ਸਿੱਧੀ ਨਿਗਾਹ ਕਿਸੇ 'ਚ ਨਹੀਂ ਜਾਂਦੀ।
ਹੂੰ
ਤੁਸੀਂ ਐ ਖੜੋ, ਦੇਖੋ ਇਹ ਕਮਰੇ ਇੱਧਰ ਗੇਟ ਆ, ਜਿਵੇਂ ਮਰਜ਼ੀ ਪ੍ਰਾਈਵੇਸੀ ਆਪਣੀ ਪੂਰੀ ਫੁੱਲ ਆ ਇਹਦੀ ਕਮਰੇ ਦੀ।
ਜੀ ਵੀਰੇ,
ਕਾਫੀ ਘਰਾਂ ਸਲਿੱਪਰੀ ਦੀ ਪ੍ਰੋਬਲਮ ਆਈ ਆ ਸਾਨੂੰ, ਕਈ ਬਜ਼ੁਰਗ ਗਿਰੇ ਨੇ ਉਹਨਾਂ ਤੋਂ। ਹੁਣ ਇਹ ਸਾਰਾ ਮੈਟ ਚਲਾਇਆ ਹੋਇਆ ਦੇਖੋ, ਇਹ ਤੇ ਜਿਵੇਂ ਮਰਜ਼ੀ ਦੇਖੋ ਨਾ ਪਾਣੀ ਆਪਾਂ ਰਗੜਾਈ ਚੱਲ ਰਹੀ ਆ, ਰਗੜਾਈ ਵਾਲਾ ਪਾਣੀ ਆਪਣੇ ਨਾਲ ਆ ਰਿਹਾ, ਇਹ ਨਹੀਂ ਆਪਣਾ ਪੈਰ ਸਲਿੱਪ ਕਰੂਗਾ ਜੀ। ਜਿਹੜਾ ਆਹ ਜੋੜ ਹੁੰਦਾ ਜਦੋਂ ਆਪਾਂ ਇਹਨੂੰ ਟੱਚ ਕਰਕੇ ਲਾਉਂਦੇ ਸੀਗੇ, ਇਹ ਜੋੜ ਜਿਹੜਾ ਵਾਈਟ ਸੀਮੈਂਟ ਹੁੰਦਾ ਸੀਗਾ ਉਹ ਨਿਕਲ ਜਾਂਦਾ ਸੀਗਾ, ਉਹਦੇ ਵਿੱਚ ਦੀ ਫਿਰ ਪਾਣੀ ਜਾਂਦਾ, ਸਲਾਬ ਆਉਂਦੀ, ਬਹੁਤ ਬੁਰਾ ਹਾਲ ਸੀਗਾ।
ਠੀਕ ਹੈ ਜੀ,
ਹਾਂ, ਇਹੀ ਕੋਠੀ ਲਾ ਲਓ ਆਪਾਂ, ਇਹਦੇ ਸਾਰੀ ਕੋਠੀ ਦੇ ਜਿੰਨੇ ਵੀ ਬਾਹਰਲਾ ਫਰਸ਼ ਆ ਜਾਂ ਉੱਪਰਲਾ ਏਰੀਆ, ਸਾਰੇ ਆਪਾਂ ਨੇ ਵਧੀਆ ਵੈਕਿਊਮ ਕਰਾ ਕੇ ਇਹਦੇ ਲੁੱਕ ਦੀ ਕੋਟਿੰਗ ਕਰਾਈ ਹੋਈ ਆ ਸਾਰੀ।
ਹਾਂਜੀ ਹਾਂਜੀ,
ਉਹਦੇ ਨਾਲ ਸਲਾਬ ਦਾ ਮੰਨੋ ਵੀ ਜ਼ੀਰੋ ਮਾਤਰ ਹੀ ਰਹਿੰਦੀ ਹੈ ਜੀ।
ਅੱਛਾ ਜੀ। ਸਤਿ ਸ਼੍ਰੀ ਅਕਾਲ ਦੋਸਤੋ, ਘਰ ਬਣਾਉਣ ਤੋਂ ਪਹਿਲਾਂ ਆਹ ਵਾਲੀ ਵੀਡੀਓ ਨੂੰ ਪੂਰਾ ਜ਼ਰੂਰ ਦੇਖ ਲਿਓ ਤਾਂ ਕਿ ਤੁਹਾਨੂੰ ਬਾਅਦ ਚੋਂ ਪਛਤਾਉਣਾ ਨਾ ਪਵੇ। 90% ਲੋਕਾਂ ਤੋਂ ਇਹ ਜਾਣਕਾਰੀ ਛੁਪਾਈ ਜਾਂਦੀ ਆ, ਜਿਹੜੀ ਕਿ ਬਾਈ ਹੁਣੀ ਅੱਜ ਆਪਣੇ ਸਾਰਿਆਂ ਦੇ ਨਾਲ ਸਾਂਝੀ ਕਰਨਗੇ। ਘਰਾਂ 'ਚ ਠੇਕੇਦਾਰ ਲਾਉਣ ਤੋਂ ਪਹਿਲਾਂ, ਵਿਦ ਮਟੀਰੀਅਲ ਕੰਮ ਕਰਾਉਣ ਤੋਂ ਪਹਿਲਾਂ ਐਗਰੀਮੈਂਟ ਦੇ ਵਿੱਚ ਕਿਹੜੀਆਂ-ਕਿਹੜੀਆਂ ਸ਼ਰਤਾਂ ਲਿਖੀਆਂ ਜਾਣੀਆਂ ਜ਼ਰੂਰੀ ਹੁੰਦੀਆਂ ਨੇ, ਅੱਜ ਆਪਾਂ ਉਸ ਵਿਸ਼ੇ ਦੇ ਉੱਤੇ ਗੱਲਬਾਤ ਕਰਾਂਗੇ। ਬਹੁਤ NRI ਭਰਾਵਾਂ ਦੇ, ਮੁਲਾਜ਼ਮ ਵੀਰਾਂ ਦੇ ਤੇ ਪਿੰਡ ਵਾਲੇ ਭਰਾਵਾਂ ਦੇ ਫੋਨ ਆ ਰਹੇ ਸੀਗੇ ਕਿ ਬਾਈ ਜੀ ਇਸ ਵਿਸ਼ੇ ਨੂੰ ਜ਼ਰੂਰ ਕਵਰ ਕਰੋ। ਤੇ ਦੋਸਤੋ, ਵੀਡੀਓ ਦੇ ਐਂਡ ਤੱਕ ਜ਼ਰੂਰ ਬਣੇ ਰਹੋ ਤਾਂ ਕਿ ਤੁਸੀਂ ਜਿਹੜਾ ਘਰ ਬਣਾਉਣਾਗਾ ਉਹ ਲੜਾਈ ਝਗੜੇ ਤੋਂ ਬਿਨਾਂ ਤੁਹਾਡਾ ਘਰ ਬਣ ਜੇ, ਪਿਆਰ ਮੁਹੱਬਤ ਦੇ ਨਾਲ ਬਣ ਜੇ।
ਤੇ ਦੋਸਤੋ, ਇਸ ਵੀਡੀਓ ਨੂੰ ਆਪਣੇ ਭੈਣ ਭਰਾਵਾਂ, ਰਿਸ਼ਤੇਦਾਰਾਂ, ਦੋਸਤਾਂ ਦੇ ਨਾਲ ਜ਼ਰੂਰ ਸਾਂਝੀ ਕਰ ਦਿਓ ਤਾਂ ਕਿ ਕਿਸੇ ਮੇਰੇ ਵੀਰ ਦਾ ਫਾਇਦਾ ਹੋ ਸਕੇ। ਜੇ ਤੁਸੀਂ ਬਿਨਾਂ ਕਲੇਸ਼ ਤੋਂ, ਲੜਾਈ ਝਗੜੇ ਤੋਂ ਕੋਠੀ ਦਾ ਕੰਮ ਨੇਪਰੇ ਚਾੜਨਾ ਚਾਹੁੰਦੇ ਹੋ ਤਾਂ ਇਹ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖ ਲਿਓ। ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਕਰਨ ਦਾ ਕੋਈ ਵੀ ਖਰਚਾ ਨਹੀਂ ਪੈਂਦਾ, ਇਹ ਸੇਵਾ ਬਿਲਕੁਲ ਫ੍ਰੀ ਆ। ਤੇ ਆਪਣੇ ਭਰਾ ਦੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਤੁਹਾਡੇ ਤੱਕ ਹੋਰ ਇਦਾਂ ਦੀਆਂ ਨਵੀਆਂ ਨਵੀਆਂ ਵੀਡੀਓ ਪਹੁੰਚਦੀਆਂ ਰਹਿਣ। ਆਓ ਜੀ, ਸਟਾਰਟ ਕਰਦੇ ਹਾਂ ਅੱਜ ਦੀ ਇਹ ਵੀਡੀਓ। ਵੀਰ ਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ ਜੀ?
ਸਤਿ ਸ਼੍ਰੀ ਅਕਾਲ ਜੀ।
ਠੀਕ ਠਾਕ ਹੋ?
ਠੀਕ ਹੈ ਵੀਰ ਜੀ? ਹਾਂ
ਵੀਰ ਜੀ, ਆਪਣੇ ਦਰਸ਼ਕ ਵੀਰਾਂ ਨੂੰ ਦੱਸੋ ਤੁਹਾਡਾ ਨਾਮ ਕੀ ਹੈ ਜੀ ਤੇ ਤੁਸੀਂ ਕਿਹੜੇ ਤਰੀਕੇ ਦੇ ਨਾਲ ਕੰਮਕਾਰ ਕਰਦੇ ਹੋ, ਸਾਰੀ ਡਿਟੇਲ ਦਿਓ ਜੀ।
ਵੀਰ ਜੀ, ਮੇਰਾ ਨਾਮ ਪਰਮਿੰਦਰ ਸਿੰਘ ਹੈ ਜੀ, ਪਿੰਡ ਸਲੇਸਾ ਹੈ ਆਪਣਾ ਜੀ। ਤੇ ਆਪਾਂ ਵਿਦ ਮਟੀਰੀਅਲ ਕੰਮ ਕਰਦੇ ਹਾਂ ਸਾਰਾ। ਇਹ ਵੀ ਆਪਣਾ ਕੰਮ ਹੋਇਆ, ਤੁਸੀਂ ਦੇਖਿਆ ਵੀ ਬੜੇ ਗਰੋਂ ਆਪਣੇ ਦੇਖਲਾ ਪਿੰਡ ਪੈਂਦਾ ਆਪਣਾ, ਸੰਗਰੂਰ ਡਿਸਟ੍ਰਿਕਟ 'ਚ ਪੈਂਦਾ। ਸਰਦਾਰ ਮਾਲਵਿੰਦਰ ਸਿੰਘ ਜੀ ਦੀ ਕੋਠੀ ਹੈ ਆਪਣੇ, ਨੰਬਰਦਾਰ ਜੀ ਨੇ ਪਿੰਡ ਦੇ, ਤੇ ਇਹਨਾਂ ਦਾ ਕੰਮ ਕਰ ਰਹੇ ਆਪਾਂ ਇਹ।
ਜੀ ਵੀਰ ਜੀ। ਵੀਰ ਜੀ, ਜਿਵੇਂ ਹੁਣ ਮਟੀਰੀਅਲ ਸਮੇਤ ਤੁਹਾਡੇ ਤੋਂ ਕਿਸੇ ਨੇ ਕੰਮ ਕਰਾਉਣਾ ਗਾ ਤਾਂ ਤੁਸੀਂ ਆਲ ਪੰਜਾਬ ਕੰਮ ਕਰਦੇ ਹੋ ਜਾਂ ਆਪਦੇ ਏਰੀਆ ਦੇ ਵਿੱਚ ਸੰਗਰੂਰ ਦੇ ਵਿੱਚ ਕੰਮ ਕਰਦੇ ਹੋ?
ਨਹੀਂ, ਆਲ ਪੰਜਾਬ ਕੰਮ ਕਰਦੇ ਆਪਾਂ ਜੀ। ਹੁਣ ਵੀ ਤੁਸੀਂ ਐ ਮੰਨੋ ਵੀ ਸਾਡੇ ਇੱਕ ਤਾਂ ਜਲੰਧਰ ਸਾਈਡ ਪਰਸੋਂ ਸ਼ੁਰੂ ਕਰਨੀ ਆ, ਇੱਕ ਅੰਮ੍ਰਿਤਸਰ ਚੱਲ ਰਹੀ ਆ ਸਾਡੀ ਸਾਈਡ, ਤੇ ਅੰਮ੍ਰਿਤਸਰ ਦੇ ਨਾਲ ਹੀ ਆਪਣਾ ਇੱਕ ਪਿੰਡ ਉਹ ਪੈ ਰਿਹਾ ਹੈਗਾ ਕਿਹੜਾ ਖਾਸਾ ਪਿੰਡ, ਰਾਮਾ ਮੰਡੀ ਪੈ ਰਿਹਾ ਜੀ।
ਜੀ ਜੀ, ਠੀਕ ਹੈ ਜੀ।
ਤਿੰਨ ਚਾਰ ਸਾਈਡਾਂ ਬਾਹਰ ਵੀ ਚੱਲ ਰਹੀਆਂ ਨੇ ਆਪਣੀਆਂ।
ਖਾਰੜ ਚੱਲੀ ਜਾਂਦੀਆਂ ਨੇ।
ਹਾਂ,
ਕਿਹੜੀਆਂ ਉਹ ਦੋ ਗਲਤੀਆਂ ਨੇ ਜਿਹੜੀਆਂ ਕਿ ਜਾਣਬੁੱਝ ਕੇ ਠੇਕੇਦਾਰਾਂ ਵੱਲੋਂ ਮਟੀਰੀਅਲ ਸਮੇਤ ਕੰਮ ਕਰਨ ਵੇਲੇ ਕੀਤੀਆਂ ਜਾਂਦੀਆਂ ਨੇ?
ਪਤਾ ਕੀ, ਇੱਕ ਤਾਂ ਦੇਖੋ ਠੇਕੇਦਾਰ ਜਦੋਂ ਮਟੀਰੀਅਲ ਮਾੜਾ ਲਾਉਂਦੇ ਨੇ ਜੀ, ਹੁਣ ਜਿਵੇਂ ਅਸੀਂ ਗੱਲ ਕਰ ਲਈ, ਗੱਲ ਮਟੀਰੀਅਲ ਦੀ ਹੋਰ ਕਰੀ ਆ, ਫਿਰ ਕੱਲ੍ਹ ਨੂੰ ਮਾੜਾ ਮਟੀਰੀਅਲ ਲਾਈ ਜਾਂਦੇ ਆ, ਉਦੋਂ ਬਾਅਦ ਮਾੜੇ ਮਿਸਤਰੀ ਲਾ ਦੇਣਾ ਲਿਆ ਕੇ ਜੀ, ਠੀਕ ਹੈ ਨਾ, ਵੀ ਹੁਣ ਕੋਈ ਰੇਤੇ ਦੀ ਕੁਆਲਿਟੀ ਆ ਉਹ ਮਾੜੀ ਲਾਤੀ, ਇਹ ਚੀਜ਼ਾਂ ਸਾਨੂੰ ਬਹੁਤ ਲੱਗੇ।
ਇਹ ਤਾਂ ਰੇਤੇ ਦੀ ਲਾ ਲਓ, ਰੇਤੇ ਦਾ ਫਰਕ ਆ ਸਾਰੇ ਮਿਸਤਰੀ ਕੰਮ।
ਹੁਣ ਜਿਵੇਂ ਆਪਣੇ ਕੋਲ ਆ ਲੇਬਰ, ਹੁਣ ਆਪਣੇ ਕੋਲ 20-20 ਸਾਲ ਪੁਰਾਣੇ ਬੰਦੇ ਨੇ, ਜਿੱਦਾਂ ਦੀ ਮੈਂ ਠੇਕੇਦਾਰੀ ਸ਼ੁਰੂ ਕਰੀ ਆ ਬੰਦੇ ਉਦਾਂ ਹੀ ਜੁੜੇ ਹੋਏ ਨੇ।
ਠੀਕ ਹੈ ਜੀ,
ਜਿੰਨੇ ਵੀ ਮੇਰੇ ਕਾਰੀਗਰ ਨੇ ਮੇਰੇ ਆਪਦੇ ਸਿਖਾਏ ਹੋਏ ਨੇ ਜੀ। ਹੁਣ ਮੇਰੇ ਕੋਲ 7-8 ਕਾਰੀਗਰ ਨੇ, ਜਿਹੜੇ ਮੇਰੇ ਮਿਸਤਰੀ ਨੇ ਮੇਰੇ ਆਪਦੇ ਸਿਖਾਏ ਹੋਏ ਨੇ, ਉਹ 'ਚ ਫਰਕ ਪੈਂਦਾ ਨਹੀਂ ਕੰਮ 'ਚ।
ਠੀਕ ਹੈ ਵੀਰੇ ਜੀ। ਜੀ ਵੀਰੇ,
ਸਾਰੇ ਬੰਦੇ ਇਮਾਨਦਾਰੀ ਨਾਲ ਕੰਮ ਕਰਦੇ ਨੇ। ਹੁਣ ਸਰਦਾਰ ਜੀ ਉਹਨਾਂ ਦਾ ਕੰਮ ਕਰਿਆ ਗਾ, ਕੋਈ ਇਹਨਾਂ ਨੂੰ ਐਂ ਪੁੱਛ ਕੇ ਦੇਖੋ ਵੀ 1% ਦੀ ਕੋਈ ਕਮੀ ਨਹੀਂ ਹੋਣ ਦਿੱਤੀ ਅਸੀਂ।
ਬਹੁਤ ਵਧੀਆ ਵੀਰੇ ਜੀ। ਤੇ ਵੀਰ ਜੀ, ਜਿਵੇਂ ਤੁਸੀਂ ਵਿਦ ਮਟੀਰੀਅਲ ਸਮੇਤ ਕੰਮ ਕਰਦੇ ਹੋਗੇ ਤਾਂ ਫਿਰ ਜਿਵੇਂ ਹੁਣ ਅੰਕਲ ਜੀ ਤੁਹਾਡੇ ਨਾਲ ਖੜੇ ਨੇ ਤਾਂ ਇਹਨਾਂ ਨੂੰ ਨਾਲ ਲੈ ਕੇ ਤੁਸੀਂ ਮਟੀਰੀਅਲ ਇਹਨਾਂ ਦੇ ਅੱਖਾਂ ਦੇ ਸਾਹਮਣੇ ਮਤਲਬ ਖਰੀਦਦਾਰੀ ਕਰਦੇ ਹੋ ਜਾਂ ਉਹਦੇ 'ਚ ਤੁਸੀਂ ਮਾਲਕ ਨੂੰ ਇਨਵੋਲਵ ਕਰਦੇ ਹੋ ਜਾਂ ਨਹੀਂ ਕਰਦੇ ਜੀ?
ਦੇਖੋ ਇਹ ਹੁਣ ਇਹਨਾਂ ਦੇ ਸਿਰ ਤੇ ਦੇਖੋ, ਜਿਵੇਂ ਵੀ ਹੁਣ ਜਿਵੇਂ ਇਹਨਾਂ ਕੋਲ ਟਾਈਮ ਹੋਇਆ ਤਾਂ ਇਹ ਸਾਡੇ ਨਾਲ ਜਾ ਵੀ ਸਕਦੇ ਨੇ, ਇਹ 'ਚ ਸਾਨੂੰ ਕੋਈ ਪ੍ਰੋਬਲਮ ਨਹੀਂ ਹੈਗੀ।
ਹਾਂਜੀ ਜੀ, ਠੀਕ ਹੈ ਜੀ।
ਹੁਣ ਕਈ ਵਾਰ ਇਹ ਕਹਿੰਦੇ ਨੇ ਵੀ ਮਿੰਟੂ ਸਾਡੇ ਕੋਲ ਸਮਾਂ ਨਹੀਂ ਹੈਗਾ, ਫਿਰ ਅਸੀਂ ਉਹ ਦੇਖੋ ਉਹ 'ਚ ਸਾਡੀ ਜ਼ਿੰਮੇਵਾਰੀ ਵੱਧ ਵਧ ਜਾਂਦੀ ਆ।
ਇਹਨਾਂ ਕੋਲ ਕੋਈ ਦਿੱਕਤ ਨਹੀਂ ਜੀ, ਨਾ ਹੀ ਇਹਨਾਂ ਕੋਲ ਕੋਈ ਬੇਈਮਾਨੀ ਵਾਲਾ ਸਾਨੂੰ ਲੱਭਿਆ ਕੋਈ ਚੀਜ਼
ਹਾਂ,
ਜੀ ਜੀ ਜੀ
ਵੀ ਕੋਈ ਕਿਸੇ ਚੀਜ਼ 'ਚ ਇਹਨੇ ਬੇਈਮਾਨੀ ਕਰ ਲਈ ਜੀ।
ਜੀ ਜੀ ਜੀ,
ਕੱਲਿਆਂ ਨੂੰ ਭੇਜਤਾ, ਬਲਕਿ ਸਾਡੇ ਨਾਲੋਂ ਵੀ ਵਧੀਆ ਲੈ ਕੇ ਆਉਂਦੇ ਰਹੇ ਨੇ
ਠੀਕ ਹੈ ਜੀ। ਅੰਕਲ ਜੀ, ਕੀ ਹੁੰਦਾ ਨਾ, ਕਈ ਵਾਰ ਵਿੱਚ ਠੇਕੇਦਾਰ ਸ਼ਰਤਾਂ ਰੱਖ ਲੈਂਦੇ ਨੇ ਐਗਰੀਮੈਂਟ ਦੇ ਵਿੱਚ ਵੀ ਬਾਈ ਜੀ ਸਮਾਨ ਤਾਂ ਅਸੀਂ ਆਪ ਲੈ ਕੇ ਆਵਾਂਗੇ, ਤੁਸੀਂ ਨਹੀਂ ਨਾਲ ਜਾ ਸਕਦੇ। ਉੱਥੇ ਫਿਰ ਘਪਲੇਬਾਜ਼ੀ ਵਾਲਾ ਕੰਮ ਹੋ ਜਾਂਦਾ ਬਾਈ, ਮਾਲਕ ਆਪਦਾ ਨੁਕਸਾਨ ਕਰ ਬਹਿੰਦਾ ਗਾ, ਮਗਰੋਂ ਲੜਾਈਆਂ ਝਗੜੇ ਬੁਰੇ ਹਾਲ ਹੋ ਜਾਂਦੇ ਆ ਨਾ, ਕੰਮ ਨੇਪਰੇ ਨਹੀਂ ਚੜ੍ਹਦੇ।
ਹੂੰ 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 ਹੂੰ
ਤੇ ਇਹ ਸਵਾਲ ਮੈਂ ਤਾਂ ਹੀ ਕੀਤਾ ਸੀਗਾ ਵੀ ਤੁਹਾਨੂੰ ਇਸ ਤਰੀਕੇ ਦੀ ਕੋਈ ਵੀ ਦਿੱਕਤ ਹੈ ਨਹੀਂ ਗੀ।
ਕੋਈ ਦਿੱਕਤ ਨਹੀਂ ਆਪਾਂ ਨੂੰ ਜੀ, ਕੋਈ
ਜੀ ਵੀਰੇ,
ਉਹ ਮਿਸਤਰੀ ਜੀ।
ਦਿੱਕਤ ਨਹੀਂ।
ਉਹਦਾ ਐਗਰੀਮੈਂਟ ਕਰਦੇ ਨੇ ਜੀ, ਜਿਹੜੀ ਲਿਖਤ ਕਰਦੇ ਨੇ ਉਹਦੇ ਮੁਤਾਬਕ ਇਹ ਪੂਰ ਉਤਰੇ ਨੇ।
ਠੀਕ ਹੈ ਜੀ।
ਬਾਅਦ 'ਚ ਵੀ ਕੋਈ ਆਉਂਦੀ ਆ ਤਾਂ ਇਹਨੂੰ ਜਦੋਂ ਹਾਕ ਮਾਰਦੇ ਉਦੋਂ ਆਉਂਦੇ ਨੇ।
ਜੀ
ਕਿਉਂ ਹੁਣ ਇਹਨਾਂ ਦਾ ਇਹ ਕੰਮ ਕਰਕੇ ਚਲੇ ਗਏ, ਉਦੋਂ ਬਾਅਦ ਦੂਜੇ ਕਾਰੀਗਰਾਂ ਨੇ ਕੰਮ ਕਰਨਾ, ਕੋਈ ਮਾੜੀ ਮੋਟੀ ਰਿਪੇਅਰ ਦੀ ਲੋੜ ਹੋਏਗੀ, ਜਦੋਂ ਹਾਕ ਮਾਰਦੇ ਉਦੋਂ ਆਉਂਦੇ ਨੇ, ਆਪਣਾ ਕੰਮ ਰੁਕਦਾ ਨਹੀਂ ਹੈਗਾ।
ਜੀ ਜੀ, ਠੀਕ ਹੈ ਜੀ।
ਕੰਮ ਵਧੀਆ ਇਮਾਨਦਾਰੀ ਨਾਲ ਕਰਿਆ ਇਹਨਾਂ ਨੇ ਸਾਰਾ ਐਨ।
ਜੀ
ਅਸੀਂ ਤਾਂ ਇਹੀ ਕਹਿੰਦੇ ਆ, ਜਿਹੜਾ ਵੀ ਕੋਈ ਸਾਡੇ ਕੋਲੇ ਆਇਆ ਇੱਥੇ ਵੀ ਤੁਸੀਂ ਮਕਾਨ ਬਣਾਉਣਾ ਤਾਂ ਮਿਸਤਰੀ ਨਾਲ ਕੰਟੈਕਟ ਕਰ ਲਓ।
ਜੀ, ਨਾ ਨਾ ਠੀਕ ਹੈ ਜੀ। ਤੇ ਵੀਰ ਜੀ, ਠੇਕੇਦਾਰ ਸਾਹਿਬ, ਸਭ ਤੋਂ ਵੱਡੀ ਸਮੱਸਿਆ ਆਉਂਦੀ ਹੈਗੀ ਸਮੇਂ ਦੀ। ਨੂੰ ਮਤਲਬ ਸਭ ਤੋਂ ਪਹਿਲਾਂ ਕਿਹੜੀ ਚੀਜ਼ ਚਾਹੀਦੀ ਹੁੰਦੀ ਹੈ ਜਦੋਂ ਤੁਸੀਂ ਮਟੀਰੀਅਲ ਸਮੇਤ ਕੰਮ ਕਰਨਾਗਾ? ਕਿਉਂਕਿ ਜਿਵੇਂ ਹੁਣ ਬਾਹਰਲੇ ਭਰਾ ਹੋ ਗਏ, ਆਪਣੇ NRI ਵੀਰ ਹੋ ਗਏ ਜਾਂ ਮੁਲਾਜ਼ਮ ਵੀਰ ਹੋ ਗਏ, ਜਾਂ ਆਪਣੇ ਪਿੰਡਾਂ ਦੇ ਵਿੱਚ ਸਮਾਂ ਨਹੀਂ ਹੁੰਦਾ, ਮਾਂ-ਬਾਪ ਬਜ਼ੁਰਗ ਹੁੰਦੇ ਆਗੇ, ਫਿਰ ਉਹਨਾਂ ਤੋਂ ਮਤਲਬ ਉਨੀ ਗੌਰ ਦੇ ਨਾਲ ਕੰਮ ਨਹੀਂ ਕਰਾਇਆ ਜਾਂਦਾ।
ਹੂੰ ਹੂੰ ਹੂੰ
ਵੀ ਤੁਹਾਡੀ ਮੁੱਢਲੀ ਲੋੜ ਕੀ ਆ ਕਿ ਤੁਸੀਂ ਕਿਵੇਂ ਮਤਲਬ ਕਿਹੜੀ ਕਿਹੜੀਆਂ ਚੀਜ਼ਾਂ ਦੀ ਤੁਹਾਨੂੰ ਲੋੜ ਪੈਂਦੀ ਆ ਕੰਮ ਸ਼ੁਰੂ ਕਰਨ ਵੇਲੇ?
ਨਹੀਂ, ਕੰਮ ਸ਼ੁਰੂ ਕਰਨ ਵੇਲੇ ਦੇਖੋ, ਇੱਕ ਤਾਂ ਸਾਨੂੰ ਤਾਂ ਜੇ ਵਿਦ ਮਟੀਰੀਅਲ ਕੰਮ ਕਰ ਰਹੇ ਸੀ, ਫਿਰ ਤਾਂ ਇੱਕ ਅਲੱਗ ਦਾ ਪਲਾਟ ਹੋਣਾ ਚਾਹੀਦਾ ਸਾਡੇ ਕੋਲ, ਇੱਕ ਸਾਨੂੰ ਇੱਕ ਸਮਰਸੀਬਲ ਮੋਟਰ ਤੇ ਇੱਕ ਬਿਜਲੀ ਦਾ ਕਨੈਕਸ਼ਨ ਜੀ।
ਠੀਕ ਹੈ ਜੀ। ਜੀ ਠੀਕ ਹੈ ਜੀ।
ਇਹ ਤਿੰਨ ਚੀਜ਼ਾਂ ਸਾਨੂੰ ਮਾਲਕ ਕਰਾ ਕੇ ਦੇ ਦੇ, ਉਸ ਤੋਂ ਬਾਅਦ ਉਹਨਾਂ ਨੂੰ ਫਿਰ ਅਸੀਂ ਬਿਲਕੁਲ ਫਰਕ ਕਰ ਦਿੰਦੇ, ਉਸ ਤੋਂ ਬਾਅਦ ਸਾਡਾ ਕੰਮ ਆ ਜੀ।
ਠੀਕ, ਤੁਹਾਡਾ ਕੰਮ ਸਿੱਧੀਆਂ ਚਾਬੀਆਂ ਫੜ ਲਓ ਜੀ।
ਹਾਂ, ਬਸ ਉਦੋਂ ਬਾਅਦ ਚਾਬੀਆਂ ਫੜਾਉਣੀਆਂ ਨੇ ਜੀ।
ਤੇ ਵੀਰ ਜੀ, ਜਿਵੇਂ ਹੁਣ ਤੁਸੀਂ ਦੱਸਿਆਗਾ ਵੀ ਪਲਾਟ ਖਾਲੀ ਚਾਹੀਦਾਗਾ, ਕੋਈ ਆਰਕੀਟੈਕਟ ਕਰਨ ਦੀ ਲੋੜ ਹੈਗੀ ਆ ਮਕਾਨ ਮਾਲਕ ਨੂੰ ਜੀ, ਜਾਂ ਉਹ ਵੀ ਤੁਸੀਂ ਸਾਰਾ ਸਰਵਿਸ ਪ੍ਰੋਵਾਈਡ ਕਰਦੇ ਹੋ?
ਹੂੰ ਹੂੰ ਦੇਖੋ, ਮਕਾਨ ਮਾਲਕ ਨੂੰ ਕੁਛ ਕਰਨ ਦੀ ਲੋੜ ਨਹੀਂ।
ਅੱਛਾ ਜੀ,
ਆਰਕੀਟੈਕਟ ਆਪਣੇ ਕੋਲ ਟੀਮ ਹੈਗੀ ਆ, ਉਹ ਜਿਹੋ ਜਿਹਾ ਵੀ ਆਪਾਂ ਨੂੰ ਨਕਸ਼ੇ ਭੇਜਾਂਗੇ, ਪੰਜ ਸੱਤ ਨਕਸ਼ੇ ਬਣਾ ਕੇ ਭੇਜਦੇ ਆਪਾਂ ਪਹਿਲਾਂ, ਜਿਹੋ ਜਿਹਾ ਵੀ ਉਹ ਸਿਲੈਕਟ ਕਰਨਗੇ ਉਹ ਨਕਸ਼ੇ ਤੋਂ ਉਦੋਂ ਬਾਅਦ ਫਿਰ ਫੁੱਲ ਉਹਦੀ ਡਰਾਇੰਗ ਬਣੂਗੀ, ਫਰੰਟ ਐਲੀਵੇਸ਼ਨ ਬਣੂਗਾ, 3D 2D ਸਾਰਾ ਕੁਝ ਬਣੂਗਾ।
ਠੀਕ ਹੈ ਜੀ। ਠੀਕ ਹੈ। ਲਓ ਵੀ ਦੋਸਤੋ, ਵੀਡੀਓ ਦੇ ਨਾਲ ਐਂਡ ਤੱਕ ਜੁੜੇ ਰਹੋ। ਬਾਈ ਹੋਣਾ ਤੋਂ ਆਪਾਂ ਇਹਨਾਂ ਦੀ ਕੰਮ ਦੀ ਡਿਟੇਲ ਵੀ ਜਾਣਦੇ ਹਾਂ ਤੇ ਇੱਧਰ ਵੀਰੇ ਹੋਣਾ ਤੋਂ ਆਪਾਂ ਸਾਰਾ ਐਗਰੀਮੈਂਟ ਵੀ ਤੁਹਾਡੇ ਨਾਲ ਸ਼ੇਅਰ ਕਰਾਂਗੇ ਵੀ ਕਿਹੜੀਆਂ ਗੱਲਾਂ ਦਾ ਤੁਹਾਨੂੰ ਧਿਆਨ ਰੱਖਣਾ ਚਾਹੀਦਾਗਾ, ਵੀ ਤਾਂ ਕਿ ਹਨਾ ਕੱਲ ਨੂੰ ਤੁਹਾਡੀ ਜਦੋਂ ਕੋਠੀ ਬਣਨੀ ਹੈ ਵੀ ਤੁਹਾਡੇ ਆਰਾਮ ਦੇ ਨਾਲ ਪਿਆਰ ਮੁਹੱਬਤ ਦੇ ਨਾਲ ਬਣ ਜੇ। ਤੇ ਵੀਰ ਜੀ, ਜਿਵੇਂ ਹੁਣ ਤੁਸੀਂ ਇਸ ਕੋਠੀ ਦਾ ਕੰਮ ਕੀਤਾਗਾ, ਜਿਵੇਂ ਮੈਂ ਬਾਹਰੋਂ ਰੋਡ ਤੋਂ ਵੀ ਦੂਰੋਂ ਵੀ ਦੇਖਿਆ, ਨਜ਼ਦੀਕ ਤੋਂ ਵੀ ਦੇਖਿਆ, ਪਲਾਸਟਰ ਦੀ ਬਹੁਤ ਜ਼ਿਆਦਾ ਸਫਾਈ ਆ, ਤੇ ਦੂਜਾ ਕੋਈ ਵੀ ਮੈਨੂੰ ਸ਼ੋਰੇ ਦੀ ਦਿੱਕਤ ਨਹੀਂ ਲੱਗ ਰਹੀ, ਸਲਾਬ ਦੀ ਦਿੱਕਤ ਨਹੀਂ ਲੱਗ ਰਹੀ, ਵੀ ਉਹ ਤੁਸੀਂ ਕੀ ਖਾਸ ਕਰ?
ਦੇਖੋ, ਸੋਰੇ ਸਲਾਬ ਵਾਸਤੇ ਆਪਾਂ ਜਿਵੇਂ ਹੁਣ ਨਿਉਆਂ ਭਰੀਆਂ ਸੀ, ਨਿਉਆਂ 'ਚ ਵੀ ਪਲਾਸਟਰ ਕਰਕੇ ਸਾਰੀਆਂ ਨਿਉਆਂ ਪਲਾਸਟਰ ਹੋਈਆਂ ਨੇ, ਫਿਰ ਉਦੋਂ ਬਾਅਦ ਜਮਾ ਟੌਪ ਤੇ ਲਿਆ ਕੇ ਬੀਮ ਪਾਇਆ ਆਪਾਂ ਨੇ, ਉਹ ਬਹੁਤ ਰਾਹਤ ਦਿੰਦਾ ਆਪਾਂ ਨੂੰ।
ਹਾਂਜੀ, ਠੀਕ ਹੈ ਜੀ।
ਫਿਰ ਜਿਹੜੀ DPC 3 ਇੰਚੀ ਮੋਟੀ ਪਾ ਕੇ, ਉਸ ਤੋਂ ਬਾਅਦ ਜਦੋਂ ਆਪਾਂ ਪਲਾਸਟਰ ਕਰਿਆ ਤੇ ਸਾਰੇ ਤੁਸੀਂ ਮੰਨ ਲਓ ਵੀ 1 ਕੁਆਂਟਲ ਉੱਪਰ ਇਮਲੀ ਦਾ ਪਾਣੀ ਲਾਇਆ, 1 ਕੁਆਂਟਲ ਇਮਲੀ ਲੱਗੀ ਸਾਡੀ, ਸਾਰੇ ਇਮਲੀ ਦਾ ਪਾਣੀ ਵੱਜਿਆ ਹੈ ਜੀ।
ਇਮਲੀ ਦੀ ਸਪਰੇਅ ਮਾਰੀ ਹੋਈ ਹੈ ਜੀ।
ਇਮਲੀ ਸਪਰੇਅ ਵੱਜੀ ਆ, ਉਹ ਸੋਰਾ ਸਲਾਬ ਆਉਣ ਨਹੀਂ ਦਿੰਦੀ ਜੀ।
ਇਹ ਵੀਰ ਜੀ ਪਲਾਸਟਰ ਤੋਂ ਪਹਿਲਾਂ ਆਪਣੀਆਂ ਸਾਰੀਆਂ ਕੰਧਾਂ ਉਸੇ ਦਿਨ ਤਰ ਕੀਤੀਆਂ ਹੋਈਆਂ ਜੀ।
ਹਾਂਜੀ ਹਾਂਜੀ ਹਾਂਜੀ, ਸਾਰੀਆਂ ਕੰਧਾਂ ਤੇ ਵੱਜਿਆ ਹੈ ਪਲਾਸਟਰ ਤੋਂ ਪਹਿਲਾਂ ਹੀ।
ਠੀਕ ਹੈ ਵੀਰੇ ਜੀ। ਜੀ ਜੀ ਜੀ। ਸੋ ਦੋਸਤੋ, ਆਓ ਜੀ ਆਪਾਂ ਤੁਹਾਡੇ ਨਾਲ ਅੱਗੇ ਸਾਰਾ ਕੋਠੀ ਦਾ ਵੀ ਟੂਰ ਸਾਂਝਾ ਕਰਦੇ ਹਾਂ ਤੇ ਵੀਡੀਓ ਦੇ ਨਾਲ ਐਂਡ ਤੱਕ ਬਣੇ ਰਹੋ। ਤੇ ਤੁਸੀਂ ਵੀਰੇ ਨੀਹਾਂ ਤੋਂ ਲੈ ਕੇ ਪਲਾਸਟਰ ਤੱਕ ਕੱਚੇ ਫਰਸ਼ ਕਰਕੇ ਇੱਥੇ ਤੱਕ ਕੰਮ ਦੇ ਦਿੰਦੇ ਹੋ?
ਹਾਂਜੀ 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 ਹਾਂਜੀ, ਉਹ ਸਿਵਲ ਦਾ ਕੰਮ ਆ ਜਾਂਦਾ ਉਹਦਾ।
ਠੀਕ, ਸਿਵਲ।
ਉਸ ਤੋਂ ਬਾਅਦ ਜਿਵੇਂ ਵੀ ਹਾਲ ਜੇ ਇੰਟੀਰੀਅਰ ਕਰਾਉਣਾ ਚਾਹੁੰਦਾ, ਆਪਾਂ ਇੰਟੀਰੀਅਰ ਦਾ ਕੰਮ ਵੀ ਕਰਦੇ ਹਾਂ।
ਜੇ ਕੰਮ ਚੱਲਦੇ ਚੱਲਦੇ ਕੋਈ ਮਟੀਰੀਅਲ ਦੇ ਵਿੱਚ ਤਬਦੀਲੀ ਕਰਨੀ ਹੋਵੇ ਮਕਾਨ ਮਾਲਕ ਨੇ, ਜਿਵੇਂ ਹੁਣ ਤੁਸੀਂ ਆਹ ਚਗਾਠਾਂ ਲਾਈਆਂ ਨੇ, ਕਈ ਵਾਰ ਅਗਲੇ ਦਾ ਮਨ ਚੇਂਜ ਹੁੰਦਾ ਵੀ ਯਾਰ ਆਪਾਂ ਲੱਕੜ ਦੀ ਲਾ ਦਈਏ, WPC ਦੀ ਲਾ ਦਈਏ, ਜਾਂ ਕੋਈ ਡਿਜ਼ਾਈਨ ਦੇ ਵਿੱਚ ਚੇਂਜ ਕਰਨਾਗਾ, ਉਹ ਵੀਰੇ ਐਗਰੀਮੈਂਟ ਤੇ ਕੇਰਾਂ ਤਾਂ ਆਪਣੀ ਲਿਖਤ ਪੜ੍ਹਤ ਹੋ ਜਾਂਦੀ ਆ, ਉਦੋਂ ਮਗਰੋਂ ਇਹ ਚੀਜ਼ਾਂ ਦੇ ਵਿੱਚ ਚੇਂਜਸ ਹੋ ਜਾਂਦੇ ਹੈਗੇ?
ਹਾਂਜੀ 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 ਹਾਂਜੀ। ਦੇਖੋ, ਚੇਂਜਸ ਹੋ ਜਾਊਗਾ, ਜਿਵੇਂ ਹੁਣ ਤੁਸੀਂ ਇਹ ਚੁਗਾਠ ਕਹਿੰਦੇ ਹੋ, ਇਹ ਤੋਂ ਆਪਾਂ ਜੇ WPVC ਚ ਆਉਣਾ ਹੈਗਾ ਤਾਂ ਰੇਟ ਦਾ ਫਰਕ ਪੈਂਦਾ ਹੀ ਪੈਂਦਾ।
ਹਾਂਜੀ, ਹਾਂ ਬਿਲਕੁਲ ਜੀ।
ਉਹ ਜਿੰਨਾ ਕੁ ਫਰਕ ਹੁੰਦਾ ਬਸ ਉਹਨਾਂ ਕੁ ਫਰਕ ਨਿਕਲ ਜਾਂਦਾ ਜੀ, ਉਹਦਾ ਕੋਈ ਇਸ਼ੂ ਨਹੀਂ ਪੈਂਦਾ ਜੀ।
ਠੀਕ ਹੈ ਜੀ।
ਠੀਕ ਹੈ ਨਾ, ਕੋਈ ਵੀ ਚੀਜ਼ ਆਪਾਂ ਚੇਂਜ ਕਰ ਦਿਆਂਗੇ, ਕੋਈ ਸਮਾਨ ਚੇਂਜ ਕਰਦੇ ਹਾਂ, ਜਿਹੋ ਜਿਹਾ ਦੇਖੋ ਸਮਾਨ ਦਾ ਕੋਈ ਰੇਟ ਵੱਧ ਹੋਊਗਾ ਤਾਂ ਉਹਦਾ ਫਰਕ ਪਊਗਾ ਹੀ ਪਊਗਾ।
ਠੀਕ ਹੈ ਜੀ। ਹੂੰ ਹੂੰ ਠੀਕ ਹੈ ਜੀ।
ਹੋਰ ਵੀਰੇ, ਜਿਵੇਂ ਹੁਣ NRI ਭਰਾ ਨੇਗੇ ਬਾਹਰੇ ਬੈਠੇ ਹੈਗੇ, ਉਹ ਆਪਦੇ ਕੰਮ ਦੀ ਕਿਵੇਂ ਗੌਰ ਰੱਖ ਸਕਦੇ ਨੇ, ਤੁਹਾਡੇ ਕੰਮ ਨੂੰ ਦੇਖ ਸਕਦੇ ਵੀ ਯਾਰ ਕੋਈ ਚੀਜ਼ ਮਿਸਤਰੀ ਮਾੜਾ ਨਹੀਂ ਕਰ ਰਿਹਾ, ਲਾ ਰਿਹਾ ਹਨਾ, ਜਾਂ ਵੀ ਵਧੀਆ ਕੰਮ ਹੋ ਰਿਹਾ ਹੈਗਾ, ਉਹਨਾਂ ਨੂੰ ਫਿਰ ਕਿਵੇਂ ਦੀ ਤੁਸੀਂ ਸੁਵਿਧਾ ਦਿੰਦੇ ਹੋ ਜੀ?
ਉਹ 'ਚ ਪਹਿਲੀ ਗੱਲ ਤਾਂ ਇਹ ਵੀ ਦੇਖੋ, ਜਦੋਂ ਅਸੀਂ ਕੰਮ ਸ਼ੁਰੂ ਕਰ ਲਿਆ, ਉੱਥੇ CCTV ਕੈਮਰੇ ਲਾਉਣੇ ਆਪਾਂ।
ਅੱਛਾ ਜੀ।
ਜਿਵੇਂ ਹੁਣ ਬਾਹਰ ਕੰਮ ਚੱਲਦੇ ਨੇ ਆਪਣੇ, ਦੇਖੋ ਉੱਥੇ ਸਾਰੇ CCTV ਕੈਮਰੇ ਲੱਗੇ ਨੇ, ਅਗਲੇ ਨਾਲ ਅਟੈਚ ਹੁੰਦੇ ਨੇ, ਬਾਹਰ ਬੈਠੇ ਨੇ ਕੋਈ ਭਰਾ ਜਾਂ ਕੋਈ ਆਪਣਾ ਨੌਕਰੀ ਪੇਸ਼ਾ ਭਰਾ, ਠੀਕ ਹੈ ਨਾ। ਵੀ ਬਾਕੀ ਜਦੋਂ ਵੀ ਕੋਈ ਚੀਜ਼ ਅਸੀਂ ਲੈ ਕੇ ਆਉਣਾ ਹੈਗੇ, ਦੇਖੋ ਉਹਦੀ ਵੀਡੀਓ ਬਣਾ ਕੇ, ਫੋਟੋਆਂ ਬਣਾ ਕੇ ਅਸੀਂ ਉਹਨਾਂ ਮਾਲਕਾਂ ਨੂੰ ਪਾਉਣੇ ਆ।
ਠੀਕ ਹੈ ਜੀ।
ਹਾਂ, ਜਿਵੇਂ ਕੋਈ ਸਰੀਆ ਆਊਗਾ ਵੀ ਹਾਂਜੀ ਉਹ ISI mark ਆਇਆ, ਦੇਖੋ ਸੀਮਟ ਆ ਆਇਆਗਾ, ਰੇਤਾ ਜੋ ਵੀ ਹੈਗਾ, ਸਾਰੀ ਜਾਣੀ ਕਿ ਡਿਟੇਲ ਬਣਾ ਕੇ ਭੇਜਦੇ ਆਪਾਂ।
ਬਾਕੀ ਨਾਲੇ ਵੀਰੇ ਕੋਈ ਨਾ ਕੋਈ ਰਿਸ਼ਤੇਦਾਰ ਭੈਣ ਭਰਾ ਹੁੰਦਾ ਹੀ ਆ ਹਨਾ ਕੋਲੇ, ਐਡੀ ਤਾਂ ਕੋਈ ਬੇਤਵਾਰੀ ਵਾਲੀ ਗੱਲ ਵੀ ਨਹੀਂ ਹੁੰਦੀ ਜੀ।
ਇਹ ਗੱਲ ਸਹੀ ਹੈ। ਹੁਣ ਜਿਵੇਂ ਸਾਡਾ ਬਾਲੀਆਂ ਵਿੱਚ ਜਿਹੜੇ ਕੰਮ ਚੱਲਦਾ, ਦੇਖੋ ਬੱਚੇ ਸਾਰੇ ਬਾਹਰ ਨੇ ਉਹਨਾਂ ਦੇ, ਤੇ ਮੰਮੀ ਡੈਡੀ ਹੈਗੇ ਨੇ, ਕੋਈ ਵੀ ਚੀਜ਼ ਆਉਂਦੀ ਅਸੀਂ ਅੰਕਲ ਜੀ ਨੂੰ ਬੁਲਾ ਕੇ ਲੈ ਕੇ ਆਉਂਦੇ, ਦੇਖੋ ਆਹ ਮਾਲ ਲਾ ਰਹੇ ਆਪਾਂ।
ਠੀਕ ਹੈ ਜੀ। ਹੁਣ ਮੰਨ ਲਓ ਕਈ ਵਾਰ ਪਰਿਵਾਰ ਦੇ ਆਪਣੇ ਬੰਦੇ ਨਹੀਂ ਹੁੰਦੇ ਹਨਾ, ਭੈਣਾਂ ਹੁੰਦੀਆਂ ਘਰੇ, ਵੀ ਤੁਹਾਨੂੰ ਕਿਵੇਂ ਲੱਗੀ ਜੀ ਟੀਮ?
ਕੋਈ ਦਿੱਕਤ ਨਹੀਂ, ਸਾਨੂੰ ਤਾਂ ਇਹ ਨਹੀਂ ਲੱਗਿਆ ਕਿ ਪਰਿਵਾਰ ਸਾਡਾ, ਪਰਿਵਾਰ ਦੇ ਮੈਂਬਰ ਹੀ ਨੇ, ਸਾਨੂੰ ਕੋਈ ਦਿੱਕਤ ਨਹੀਂ।
ਠੀਕ ਹੈ ਜੀ। ਜੀ ਜੀ। ਠੀਕ ਹੈ ਜੀ।
ਬਲਕਿ ਇਹਨਾਂ ਨੇ ਹੁਣ ਆਹ ਪੱਥਰ ਲਾਉਣ ਵਾਲੇ ਭੇਜੇ ਨੇ, ਰਗੜਾਈ ਵਾਲੇ ਭੇਜੇ ਨੇ, ਇਹਨਾਂ ਦੇ ਥਰੂ ਹੀ ਅਸੀਂ ਬੁਲਾਏ ਨੇ ਵੀ ਸਾਨੂੰ ਨਹੀਂ ਪਤਾ ਹੈਗਾ, ਤੁਸੀਂ ਕੰਮ ਕਰੇ, ਤੁਹਾਡੀ ਲਾਈਨ ਬਣੀ ਹੋਈ ਆ।
ਹਾਂਜੀ, ਜੀ।
ਮੈਂ ਕਹਿੰਦਾ ਇਹਨਾਂ ਵਰਗਾ ਕਾਰੀਗਰ ਕੋਈ ਹੋਣਾ ਹੀ ਨਹੀਂਗਾ, ਪੱਥਰ ਲਾ ਰਿਹਾ ਜਿਹੜਾ।
ਠੀਕ ਹੈ ਜੀ। ਤੁਹਾਡੀ ਜਿਹੜੀ ਫਰਮ ਹੈਗੀ ਵੀਰ ਜੀ, ਉਹ ਕਿਸ ਨਾਮ ਤੇ ਆ ਤੇ ਉਹ ਰਜਿਸਟਰਡ ਵੀ ਆ, ਉਹ ਵੀ ਦੱਸੋ ਜੀ।
ਜਿਹੜੀ ਆਪਣੀ ਫਰਮ ਆ PV construction ਦੇ ਨਾਂ ਤੇ ਆਪਣੀ ਫਰਮ ਰਜਿਸਟਰਡ ਹੈਗੀ ਆਪਣੀ ਫਰਮ ਹੋਈ ਹੋਈ ਜੀ।
ਅੱਛਾ ਜੀ। ਠੀਕ ਹੈ ਜੀ।
ਹਾਂਜੀ।
ਕਈ ਵਾਰ ਇਦਾਂ ਹੁੰਦਾ ਨਾ ਵੀ ਕਈ ਬੰਦੇ ਇਦਾਂ ਵੀ ਕੰਮ ਕਰੀ ਜਾਂਦੇ ਹੈਗੇ ਹਨਾ, ਉਹ ਥੋੜਾ ਜਿਹਾ ਪ੍ਰੋਫੈਸ਼ਨਲੀ ਕੰਮ ਹੋ ਜਾਂਦਾ ਗਾ ਤੇ ਸਰਦਰਦੀ ਮਾਲਕ ਦੀ ਘਟ ਜਾਂਦੀ ਹੈਗੀ, ਰਿਸਕ ਦੇ ਚਾਂਸ ਘੱਟ ਰਹਿੰਦੇ।
ਹਾਂਜੀ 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 ਹਾਂਜੀ। ਇਹ ਚੀਜ਼ ਦਾ ਬੜਾ ਫਰਕ ਪੈਂਦਾ ਜਦੋਂ ਤੱਕ ਰਜਿਸਟਰਡ ਆਪਾਂ, ਠੀਕ ਹੈ ਨਾ, ਤੇ ਆਪਣੇ ਕਰੰਟ ਅਕਾਊਂਟ ਨੇ, ਕੋਈ ਇਹ ਦਿੱਕਤ ਆਉਂਦੀ ਨਹੀਂ ਹੈਗੀ।
ਹਾਂਜੀ ਜੀ
ਜਿਵੇਂ ਹੁਣ ਮਾਲਕ ਨੇ ਪੇਮੈਂਟ ਪਾਉਣੀ, ਕਰੰਟ ਅਕਾਊਂਟ ਸਿੱਧੀ ਪੈਣੀ, ਆਪਣੇ ਫਰਮ ਦੇ ਨਾਂ ਤੇ ਪੈਣੀ ਹੈ ਜੀ।
ਜੀ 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 ਜੀ।
ਹਾਂ।
ਵੀਰੇ ਵਿੱਚ ਨਾ ਹੁਣ ਠੇਕੇਦਾਰ ਜਿਵੇਂ ਕੁਛ ਨਾ ਕੁਛ ਮਟੀਰੀਅਲ ਦੇ ਵਿੱਚ ਹੇਰ ਫੇਰ ਕਰ ਦਿੰਦੇ ਹੈਗੇ ਹਨਾ, ਤੇ ਆਪਣੇ ਵਾਲੇ ਕੰਮ ਦੇ ਵਿੱਚ ਫਿਰ ਕਿਵੇਂ ਰੱਖਦੇ ਹੋ ਉਸ ਸਿਸਟਮ ਨੂੰ ਹੈਂਡਲ ਕਰਦੇ ਹੋ?
ਦੇਖੋ ਪਹਿਲੀ ਗੱਲ ਤਾਂ ਅਸੀਂ ਸਾਰਾ ਕੰਮ ਹੀ ਸਾਡਾ ਇਮਾਨਦਾਰੀ ਤੇ ਖੜਾ, ਵੀ ਜਿਹੜੀ ਗੱਲ ਅਸੀਂ ਨੇ ਕਹਿਤੀ ਮਟੀਰੀਅਲ ਉਹੀ ਲਾਉਣਾ, ਚਾਹੇ ਦੋ ਪੈਸੇ ਬਣਨ ਚਾਹੇ ਨਾ ਬਣਨ।
ਠੀਕ ਆ ਬਾਈ। ਠੀਕ ਹੈ ਜੀ।
ਵਧੀਆ ਰੇਤਾ, ਵਧੀਆ ਸੀਮੈਂਟ, ਵਧੀਆ ਸਰੀਆ, ਵਧੀਆ ਇੱਟਾਂ ਲਾ ਕੇ ਕੰਮ ਕਰਦੇ ਆਪਾਂ। ਇਹ ਨਹੀਂ ਹੈਗਾ ਵੀ ਕੋਈ ਯਾਨੀ ਕਿ ਜੇ ਕਹੇ ਤਾਂ ਵੀ ਇੱਟ ਅੱਬਲ ਕਹਦੇ ਆਪਾਂ ਲਾਤੀ ਦੂਜੀ, ਇਹ ਕੰਮ ਤਾਂ ਆਪਾਂ ਕਰੇ ਹੀ ਅੱਜ ਤੱਕ ਨਾ ਕਰਨਾ ਜੀ।
ਹਾਂਜੀ। ਕਿਉਂਕਿ ਵਿੱਚ ਆਪਾਂ ਨੂੰ ਪਤਾ ਹੀ ਆ ਬਾਈ, ਅਸੀਂ ਤੁਹਾਡੇ ਬਾਰੇ ਜਾਣਦੇ ਹਾਂ, ਤੁਹਾਡਾ ਚੰਗਾ ਏਰੀਆ ਵਿੱਚ ਨਾਮ ਆਗਾ, ਬਾਕੀ ਕਾਫੀ ਬੰਦੇ ਕਰਦੇ ਹੈਗੇ, ਰੌਲੇ ਵੀ ਪੈ ਜਾਂਦੇ ਆ ਫਿਰ ਹਨਾ।
ਬਹੁਤ ਕੁਝ ਹੋ ਰਿਹਾ ਜੀ। ਹਾਂ ਹਾਂਜੀ ਹਾਂਜੀ ਹਾਂਜੀ। ਬਹੁਤ ਕੁਝ, ਹਾਂ ਬਹੁਤ ਕੁਝ ਹੋ ਰਿਹਾ ਜੀ। ਉਹ ਰੌਲੇ ਵੀ ਤਾਂ ਹੀ, ਰੌਲਾ ਪੈਣ ਦਾ ਕਾਰਨ ਹੀ ਉਹੀ ਆ, ਜਦੋਂ ਆਪਾਂ ਇੱਕ ਬੰਦੇ ਨਾਲ ਜ਼ਬਾਨ ਕਰ ਲਈ, ਆਪਾਂ ਜ਼ਬਾਨ ਤੇ ਪੂਰ ਨਹੀਂ ਉਤਰਾਂਗੇ, ਉਹ ਰੌਲੇ ਪਊਗੀ।
ਜੀ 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 ਬਾਈ ਜੀ।
ਹਾਂ, ਜਦੋਂ ਤੁਸੀਂ ਆਪਦੀ ਜ਼ਬਾਨ ਤੇ ਖੜੋ ਫਿਰ ਰੌਲਾ ਪੈਂਦਾ ਨਹੀਂ ਉੱਥੇ।
ਤੇ ਵੀਰ ਜੀ ਇਹ ਕੋਠੀ ਕਿੰਨੇ ਸਕੁਅਰ ਫੀਟ ਦੇ ਵਿੱਚ ਬਣੀ ਹੋਈ ਆ ਜੀ
ਇਹ 3500 3700 ਏਰੀਆ ਬਣਦਾ ਅੰਦਾਜ਼ਾ ਜੀ।
ਟੋਟਲ ਜੀ?
ਹਾਂ ਟੋਟਲੀ।
ਤੇ ਵੀਰ ਜੀ ਇਹ ਕੋਠੀ ਨੂੰ ਬਣਾਉਣ ਤੱਕ ਕਿੰਨੇ ਕੁ ਦਿਨ ਲੱਗੇ, ਕਿੰਨੇ ਮਹੀਨੇ ਲੱਗੇ ਜੀ?
ਦੇਖੋ ਸਾਨੂੰ ਇੱਥੇ ਅਸੀਂ 7 ਮਹੀਨੇ 3 ਦਿਨਾਂ ਤਿਆਰ ਕਰੀਏ ਇਹ। ਇੱਥੇ ਸਾਡਾ ਇੱਕ ਦਿਨ ਕੰਮ ਬੰਦ ਹੋਇਆ, ਬਾਰਿਸ਼ ਪੈ ਗਈ ਸੀਗੀ, ਵੀ ਇਹ ਇਹੋ ਜਿਹਾ ਕੰਟੀਨਿਊ ਕੰਮ ਚੱਲੇ, ਵੀ ਨੀਹਾਂ ਤੋਂ ਲੈ ਕੇ ਇੱਕ ਦਿਨ ਕੰਮ ਬੰਦ ਹੋਇਆ ਬਸ।
ਠੀਕ ਹੈ ਜੀ। ਜੀ।
ਹਾਂ ਕੰਟੀਨਿਊ ਕੰਮ ਚੱਲੇ ਇੱਥੇ ਹੀ।
ਠੀਕ ਹੈ ਵੀਰੇ। ਬਾਕੀ ਵੀਰੇ ਸਭ ਤੋਂ ਵੱਡੀ ਗੱਲ ਇਹ ਵੀ ਜਿਹੜਾ ਕੋਠੀ ਦਾ ਫਰੰਟ ਐਲੀਵੇਸ਼ਨ ਸੋਹਣਾ ਹੀ ਬਹੁਤ ਬਣਿਆ, ਡਿਜ਼ਾਈਨ ਮਤਲਬ ਰੋਡ ਤੇ ਜਾਂਦਾ ਹਰੇਕ ਬੰਦਾ ਕੇਰਾਂ ਗਰਦਨ ਘੁਮਾ ਕੇ ਦੇਖਦਾ ਵੀ ਯਾਰ ਕਿਸੇ ਬੰਦੇ ਨੇ ਪੈਸਾ ਲਾਇਆਗਾ ਕਿ ਨਹੀਂ ਵੀਰੇ?
ਹਾਂਜੀ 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 ਹਾਂਜੀ, ਸਹੀ ਗੱਲ ਹੈ।
ਤੇ ਵੀਰੇ ਜਿਵੇਂ ਹੁਣ ਆਪਣੇ ਲੈਂਟਰ ਦੇ ਲਵੇ ਕਰੈਕ ਵਗੈਰਾ ਆ ਜਾਂਦੇ ਹੈਗੇ,
ਹਾਂਜੀ।
ਹਾਂਜੀ।
ਅੱਜ ਕੱਲ੍ਹ ਆਪਾਂ ਕੋਠੀਆਂ ਦੇ ਲਵੇ ਦੇਖਦੇ ਹਾਂ ਸਾਲ ਦੋ ਸਾਲਾਂ ਮਗਰੋਂ, ਉਹਦੇ ਵਾਸਤੇ ਤੁਸੀਂ ਫਿਰ ਕੀ ਵਿਚਾਰ ਰੱਖਦੇ ਹੋ ਤੇ ਉਹ ਕਿਹੜੇ ਕਾਰਨਾਂ ਕਰਕੇ ਆਉਂਦੀ ਹੈ ਦਿੱਕਤ?
ਦੇਖੋ, ਦਿੱਕਤ ਤਾਂ ਉਹ ਸਰੀਏ ਕਰਕੇ ਆਉਂਦੀ ਹੈ ਜੀ।
ਅੱਛਾ ਜੀ।
ਜਿਹੜਾ ਆਪਣਾ TMT ਸਰੀਆ, ਉਹ ਧੁੱਪ ਜਾ ਕੇ ਫੈਲਦਾ, ਤਾਂ ਕਰਕੇ ਦਿੱਕਤ ਆਉਂਦੀ ਹੈ।
ਅੱਛਾ ਜੀ।
ਵੈਸੇ ਹੁਣ ਜਿਵੇਂ ਕਲਾਸਿਕ ਡਿਜ਼ਾਈਨ ਬਣ ਗਏ ਨੇ, ਇਹ 'ਚ ਬਹੁਤ ਘੱਟ ਆਉਂਦੀ ਹੈ ਜੀ।
ਠੀਕ ਹੈ ਬਾਈ।
ਮਾਡਰਨ ਡਿਜ਼ਾਈਨ ਥੋੜੀ ਜ਼ਿਆਦਾ ਆਉਂਦੀ, ਕਿਉਂਕਿ ਸਰੀਆ ਸਿਰੇ ਤੱਕ ਵਗ ਜਾਂਦਾ, ਇਹ ਗੋਲੇ ਗਾਲੇ ਕਰਕੇ ਤੇ ਬਹੁਤ ਘੱਟ ਦਿੱਕਤ ਆਉਂਦੀ ਹੈ ਜੀ।
ਉਹਦਾ ਨਾ ਜੀ ਮੈਂ ਵੀ ਥੋੜ੍ਹਾ ਜਿਹਾ ਜਵਾਬ ਦੇ ਦਿੰਦਾ ਕਿ ਮਿਸਤਰੀ ਜਦੋਂ ਲੈਂਟਰ ਪਾ ਕੇ 5-7 ਦਿਨ ਉੱਤੇ ਨਹੀਂ ਚੜ੍ਹਦੇ।
ਠੀਕ ਹੈ ਜੀ।
ਜਿਹੜੇ ਆਮ ਠੇਕੇਦਾਰ ਨੇ ਉਹ ਢੂਲੇ ਦੇ ਕਿਰਾਏ ਦੇ ਮਾਰੇ ਥੋੜ੍ਹੇ ਦਿਨਾਂ ਬਾਅਦ ਕੋਠੀ ਖੋਲ੍ਹ ਕੇ ਉੱਤੇ ਸ਼ੁਰੂ ਕੰਮ ਕਰ ਲੈਂਦੇ ਨੇ।
ਠੀਕ ਹੈ ਜੀ।
ਜੋ ਗਿੱਲਾ ਹੋਊਗਾ ਤਾਂ ਤੇੜ ਆਉਣੀ ਆਉਣੀ ਆ, ਉਹ ਤਾਂ ਚਾਹੇ ਜਿਹੋ ਜਿਹਾ ਮਰਜ਼ੀ ਸਰੀਆ ਪਾ ਲਓ, ਜਿਹੋ ਜਿਹਾ ਮਰਜ਼ੀ ਮਟੀਰੀਅਲ ਪਾ ਲਓ।
ਠੀਕ ਹੈ ਜੀ। ਠੀਕ ਹੈ ਜੀ। ਸੋ ਦੋਸਤੋ, ਵੀਡੀਓ ਦੇ ਨਾਲ ਜੁੜੇ ਰਹੋ ਤੇ ਸ਼ੇਅਰ, ਲਾਈਕ, ਕਮੈਂਟ ਕਰੀ ਚੱਲਿਓ। ਬਾਈ ਹੁਣਾਂ ਦੇ ਨੰਬਰ ਆਪਾਂ ਸਕਰੀਨ ਦੇ ਉੱਤੇ ਦੇ ਚੁੱਕੇ ਹਾਂਗੇ ਵੀ ਜੇ ਤੁਸੀਂ ਵਿਦ ਮਟੀਰੀਅਲ ਸਮੇਤ ਕੰਮ ਕਰਾਉਣਾ ਚਾਹੁੰਦੇ ਹੋ ਤਾਂ ਇੱਕ ਵਾਰ ਬਾਈ ਹੁਣਾਂ ਦੇ ਨਾਲ ਸੰਪਰਕ ਜ਼ਰੂਰ ਕਰ ਲਿਓ। ਤੇ ਹੁਣ ਅੱਗੇ ਆਪਾਂ ਬਾਈ ਹੁਣਾਂ ਦੇ ਕੋਲੋਂ ਐਗਰੀਮੈਂਟ ਦੀਆਂ ਸ਼ਰਤਾਂ ਜਾਣਦੇ ਆਂਗੇ, ਤੁਹਾਡੇ ਨਾਲ ਉਹ ਵੀ ਜਾਣਕਾਰੀ ਸਾਂਝੀ ਕਰਦੇ ਹਾਂ ਤੇ ਨਾਲ ਹੁੰਦੇ ਹਨਾ ਇਹ ਕਿੱਦਾਂ ਦੀ ਅੰਦਰੋਂ ਬਣੀ ਹੈਗੀ, ਉਹ ਵੀ ਸਾਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਾਂਗੇ। ਵੀਡੀਓ ਦੇ ਨਾਲ ਜ਼ਰੂਰ ਜੁੜੇ ਰਹੋ।
ਮੇਰਾ ਨਾਮ ਅਨਿਲ ਕੁਮਾਰ ਸ਼ਰਮਾ ਜੀ ਤੇ ਮੈਂ ਦਫ਼ਤਰ ਦਾ ਕੰਮ ਜ਼ਿਆਦਾ ਦੇਖਦਾ ਵੀਰੇ ਦਾ, ਅਕਾਊਂਟ ਵਗੈਰਾ ਦਾ ਤੇ ਹੋਰ ਐਗਰੀਮੈਂਟ ਵਗੈਰਾ ਦਾ ਕੰਮ ਸਾਰਾ ਮੇਰੇ ਕੋਲ ਹੁੰਦਾ ਜੀ ਇਹਨਾਂ ਦਾ, ਤੇ ਵੀਰ ਜੀ ਸਾਰਾ ਬਾਹਰ ਦਾ ਕੰਮ।
ਠੀਕ ਹੈ ਵੀਰੇ। ਜੀ ਬਾਈ। ਠੀਕ ਹੈ ਵੀਰੇ। ਤੇ ਵੀਰੇ, ਐਗਰੀਮੈਂਟ ਦੇ ਵਿੱਚ ਕੀ ਕੀ ਚੀਜ਼ਾਂ ਹੁੰਦੀਆਂ ਨੇ, ਉਹਦੀ ਡਿਟੇਲ ਦੱਸੋ ਆਪਣੇ ਦਰਸ਼ਕ ਵੀਰਾਂ ਨੂੰ।
ਹਾਂ, ਐਗਰੀਮੈਂਟ 'ਚ ਮੰਨ ਕੇ ਚਲੋ ਜਦੋਂ ਅਸੀਂ ਪਹਿਲਾਂ ਤਾਂ ਆਪਾਂ ਜਦੋਂ ਐਗਰੀਮੈਂਟ ਕਰਦੇ ਹਾਂ ਤਾਂ ਉਹਦੇ ਵਿੱਚ ਸਾਰਿਆਂ ਤੋਂ ਪਹਿਲਾਂ ਤਾਂ ਵੀ ਪੇਮੈਂਟ ਦੀ ਗੱਲ ਕਰਦੇ ਹਾਂ।
ਠੀਕ ਹੈ ਵੀਰੇ।
ਪੇਮੈਂਟ ਜਿਹੜੀ ਵੀ ਆਪਾਂ ਲੈਣੀ ਆ ਤੇ ਉਹ ਅਸੀਂ ਕਰੰਟ ਅਕਾਊਂਟ ਦੇ ਵਿੱਚ ਹੀ ਲੈਂਦੇ ਹਾਂ, ਕੈਸ਼ ਦਾ ਕੰਮ ਜ਼ਿਆਦਾ ਘੱਟ ਕਰਦੇ ਹਾਂ ਵੀ ਉਹਦੇ ਵਿੱਚ ਆਪਾਂ ਨੂੰ ਦਿੱਕਤ ਨਾ ਆਵੇ ਕੋਈ, ਠੀਕ ਹੈ, ਤੇ ਅਗਲੇ ਦਾ ਵਿਸ਼ਵਾਸ ਬਣਿਆ ਰਹੇ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਨੰਬਰ 2 ਤੇ ਉਹਦੇ ਵਿੱਚ ਅਸੀਂ ਸਾਰਿਆਂ ਤੋਂ ਪਹਿਲਾਂ ਸ਼ੁਰੂ ਕਰਦੇ ਹਾਂ ਵੀ ਇੱਟਾਂ ਤੋਂ, ਠੀਕ ਆ।
ਜੀ।
ਅਸੀਂ ਅੱਵਲ ਇੱਟ ਲਾਉਂਦੇ ਜੀ ਉਹਦੇ ਵਿੱਚ। ਰੇਤਾ ਸੀਮੈਂਟ ਦੀ ਅਸੀਂ ਤਿੰਨ ਚਾਰ ਆਪਸ਼ਨਾਂ ਦਿੰਦੇ ਹਾਂ, ਅਲਟਰਾਟੈਕ, ACC ਤੇ ਆਪਣਾ ਅੰਬੂਜਾ ਸੀਮੈਂਟ, ਠੀਕ ਹੈ।
ਠੀਕ ਹੈ ਜੀ।
ਉਸ ਤੋਂ ਬਾਅਦ ਜਦੋਂ ਵੀ ਅਸੀਂ ਆਪਣਾ ਲੈਂਟਰ ਦਾ ਕੰਮ ਕਰਦੇ ਹਾਂ ਤਾਂ ਉਹ ਠੀਕ ਹੈ ਵੀ ਅਗਲੇ ਨੂੰ ਕੋਈ ਦਿੱਕਤ ਨਾ ਆਵੇ, ਵਾਟਰਪ੍ਰੂਫ ਸੀਮੈਂਟ ਪਾਈਦਾ ਜੀ ਉਹਦੇ ਵਿੱਚ।
ਹਾਂਜੀ। ਠੀਕ ਹੈ ਜੀ।
ਤੇ ਉਸ ਤੋਂ ਬਾਅਦ ਆ ਜਾਂਦੀ ਹੈ ਗੱਲ ਆਪਣੀ ਰੇਤੇ ਦੀ ਤੇ ਸਰੀਏ ਦੀ, ਉਹ ਆਪਾਂ ਸਾਰਾ ਵਧੀਆ ਕੁਆਲਿਟੀ ਦਾ ਯੂਜ਼ ਕਰਦੇ ਹਾਂ।
ਜੀ। ਠੀਕ।
ਸਰੀਆ ਆਪਾਂ ਕਰਦੇ ਹਾਂ K2, ਜੋਤੀ ਤੇ TMT।
ਠੀਕ ਹੈ ਵੀਰੇ। ਤੇ ਜਿਵੇਂ ਹੁਣ ਵੀਰੇ ਇਹ 'ਚ ਸਮਾਂ ਫਿਰ ਕਿੰਨਾ ਕੁ ਨਿਰਭਰ ਕਰਦੇ ਇੱਕ ਕੋਠੀ ਨੂੰ ਬਣਾਉਣ ਦੇ ਲਈ ਕਿੰਨਾ ਕੁ?
ਬਿਲਕੁਲ ਜੀ। ਸਮਾਂ ਬਾਕੀ ਤਾਂ ਜੀ ਦੇਖੋ ਡਰਾਇੰਗ ਦੇ ਹਿਸਾਬ ਨਾਲ ਹੁੰਦਾ, ਥੋੜਾ ਜਿਹਾ ਮਾਡਰਨ ਛੇਤੀ ਹੋ ਜਾਂਦੀ ਆ, ਕਲਾਸਿਕ ਨੂੰ ਟਾਈਮ ਲੱਗ ਜਾਂਦਾ।
ਅੱਛਾ ਜੀ। ਕਲਾਸ ਨੂੰ ਟਾਈਮ।
ਬੇਸਿਕਲੀ ਅਸੀਂ ਜਦੋਂ ਵੀ ਕੋਠੀ ਸ਼ੁਰੂ ਕਰਨ ਤੋਂ 8 ਕੁ ਮਹੀਨੇ ਲੈ ਕੇ ਚੱਲਦੇ ਹਾਂ ਵੀ 8 ਕੁ ਮਹੀਨੇ 'ਚ ਸਾਰਾ ਸਿਵਲ ਵਰਕ ਕਰਕੇ ਦੇ ਦੇਣਾ, ਠੀਕ ਹੈ ਜੀ।
ਠੀਕ ਹੈ ਜੀ। ਠੀਕ ਹੈ ਵੀਰੇ। ਤੇ ਬਾਈ ਜੀ, ਫਿਰ ਤੁਹਾਨੂੰ ਐਡਵਾਂਸ ਕਿੰਨਾ ਕੁ ਟਾਈਮ ਪਹਿਲਾਂ ਬੁਕਿੰਗ ਕਰਾਉਣੀ ਪੈਂਦੀ ਹੈਗੀ ਜਾਂ ਦੱਸਣਾ ਪੈਂਦਾ ਗਾ?
ਮੰਨ ਕੇ ਚੱਲੋ ਵੀ ਜੇ ਆਪਾਂ ਕੰਮ ਸ਼ੁਰੂ ਕਰਨ ਤੋਂ ਪਹਿਲਾਂ 2 ਮਹੀਨੇ ਦਾ ਘੱਟੋ ਘੱਟ, ਫਿਰ ਉਹ 'ਚ ਲੇਬਰ ਵੀ ਐਡਜਸਟ ਕਰਨੀ ਹੁੰਦੀ ਹੈ, ਸਾਰਾ ਕੁਝ ਦੇਖਣਾ।
ਠੀਕ ਹੈ ਜੀ। ਅੱਛਾ ਜੀ। ਤੇ ਪੇਮੈਂਟ ਦਾ ਕਿਵੇਂ ਕਿਵੇਂ, ਕਿਹੜੀ ਕਿਹੜੀ ਸਟੇਜ ਦੇ ਉੱਤੇ ਕਿੰਨੀ ਕਿੰਨੀ ਪੇਮੈਂਟ ਲੈਂਦੇ ਹੋ ਵੀਰੇ?
ਪੇਮੈਂਟ ਸਾਰਾ ਤੋਂ ਪਹਿਲਾਂ ਤਾਂ ਹੀ ਜਦੋਂ ਮਾਲਕ ਸਾਨੂੰ ਫੋਨ ਕਰਦਾ ਸੀ, ਅਗਲੇ ਕੋਲੇ ਜਾਂਦੇ ਤਾਂ ਸਾਡੀ ਵਿਜ਼ਿਟਿੰਗ ਫੀਸ ਹੁੰਦੀ ਆ, ਠੀਕ ਹੈ ਜੀ।
ਠੀਕ ਹੈ ਵੀਰੇ।
ਵਿਜ਼ਿਟਿੰਗ ਫੀਸ ਜਿਹੜੀ ਵੀ ਹੁੰਦੀ ਹੈ ਸਾਡੀ ਉਹ 20,000 ਰੁਪਏ ਹੁੰਦੀ ਹੈ, ਉਹ ਅਸੀਂ ਉਹਦੇ ਵਿੱਚ ਹੀ ਐਡਜਸਟ ਕਰ ਦਿੰਦੇ ਹਾਂ ਫਿਰ, ਠੀਕ ਹੈ ਜੀ।
ਠੀਕ ਹੈ। ਠੀਕ ਹੈ ਵੀਰੇ।
ਮੈਪਿੰਗ ਵਗੈਰਾ ਕਰਦੇ ਹਾਂ, ਸਾਰਾ ਕੁਝ ਮਿਹਨਤੀ ਕਰਦੇ ਹਾਂ, ਉਹਦੇ ਵਿੱਚ ਹੋ ਜਾਂਦੀ ਹੈ। ਉਹ ਤੋਂ ਬਾਅਦ 5% ਸਾਡੀ ਟੋਕਨ ਮਨੀ ਹੁੰਦੀ ਹੈ, ਮੰਨ ਕੇ ਚਲੋ ਸਾਈ ਕਹਿ ਦਈਏ ਜਿਹਨੂੰ ਆਪਾਂ।
ਠੀਕ ਹੈ ਜੀ। ਹੂੰ।
ਉਹ ਤੋਂ ਬਾਅਦ ਜਦੋਂ ਵੀ ਕੰਮ ਸ਼ੁਰੂ ਕਰਨਾ ਆਪਣੀ ਅਗਲੇ ਨਾਲ ਡੀਲ ਹੋ ਗਈ ਜੀ, ਤੇ ਅਸੀਂ 30% ਫਿਰ ਉਹ ਤੋਂ ਲੈਂਦੇ ਹਾਂ ਐਡਵਾਂਸ ਪੇਮੈਂਟ ਸ਼ੁਰੂ ਕਰਨ ਤੋਂ ਪਹਿਲਾਂ, ਠੀਕ ਹੈ ਜੀ।
ਠੀਕ ਹੈ ਜੀ।
ਤੇ ਉਹ ਤੋਂ ਬਾਅਦ ਜਦੋਂ ਪਹਿਲੇ ਡੋਰ ਲੈਂਟਰ ਲੱਗਦੇ ਆ, ਫਿਰ ਨੀਹਾਂ ਨੂੰਹਾਂ ਸਾਰਾ ਭਰ ਕੇ ਕੋਈ ਪੇਮੈਂਟ ਨਹੀਂ। ਜਦੋਂ ਪਹਿਲੇ ਡੋਰ ਲੈਂਟਰ ਲੱਗਣੇ ਆ ਤਾਂ ਆਪਾਂ ਉਹ ਤੋਂ ਬਾਅਦ ਲੈਣੇ 20% ਜੀ।
ਠੀਕ ਹੈ ਵੀਰੇ।
ਫਿਰ ਉੱਪਰਲੇ ਜਦੋਂ ਛੱਤ ਤੇ ਚਲੇ ਗਏ, ਉੱਪਰਲੀ ਛੱਤ ਤੇ ਡੋਰ ਲੈਂਟਰ ਤੇ ਜਾਵਾਂਗੇ ਆਪਾਂ, 25% ਪੇਮੈਂਟ ਹੋ ਜਾਂਦੀ ਹੈ।
ਠੀਕ ਹੈ ਜੀ।
ਪਲਾਸਟਰ ਤੇ ਲੈਣੇ ਆਪਾਂ 15% ਤੇ ਲਾਸਟ ਜਦੋਂ ਅਗਲੇ ਨੂੰ ਸਾਰਾ ਸੈਟੀਸਫਾਈ ਕਰਾ ਕੇ ਤੇ ਜਦੋਂ ਸਾਰਾ ਅਗਲੇ ਨੇ ਤਸੱਲੀ ਹੋ ਗਈ ਵੀ ਕੰਮ ਓਕੇ ਆ, ਫਿਰ 5% ਲਾਸਟ।
ਠੀਕ ਹੈ ਜੀ। ਹੂੰ ਹੂੰ। ਠੀਕ ਹੈ ਵੀਰੇ। ਹੁੰਦੀਆਂ ਨੇ।
ਮਾਲਕ ਨੂੰ ਮੰਨ ਕੇ ਚਲੋ ਵੀ ਜਿਹੜਾ ਵੀ ਕੰਮ ਹੋਊਗਾ, ਠੀਕ ਹੈ, ਜਦੋਂ ਡਰਾਇੰਗ ਬਣ ਗਈ ਤਾਂ ਡਰਾਇੰਗ ਦੇ ਮੁਤਾਬਿਕ ਹੋਊਗਾ ਕੰਮ।
ਠੀਕ ਹੈ ਜੀ।
ਚਲੋ ਚੇਂਜ ਮਾੜਾ ਮੋਟਾ ਹੁੰਦਾ ਰਹਿੰਦਾ ਹੈ ਨਾ ਜੀ।
ਇੱਕ ਚੀਜ਼ ਹੋਰ ਵੀਰੇ, ਜਿਵੇਂ ਹੁਣ ਵਿਦ ਮਟੀਰੀਅਲ ਕੰਮ ਕਰਾ ਰਹੇ ਹੋ ਤਾਂ ਉਹਦੇ ਚ ਰੋਟੀ ਪਾਣੀ ਦਾ ਵੀਰੇ ਮਿਸਤਰੀ ਆਪਣੇ ਆਪ ਲੈ ਕੇ ਆਉਂਦੇ ਨੇ ਜਾਂ ਉਹ ਪਰਿਵਾਰ ਤੁਹਾਨੂੰ ਪ੍ਰੋਵਾਈਡ ਕਰਦਾ, ਉਹ ਕਿਵੇਂ?
ਨਹੀਂ, ਉਹ ਪਰਿਵਾਰ ਨੇ ਕੁਝ ਨਹੀਂ ਕਰਨਾ, ਸਾਰਾ ਕੁਝ ਸਾਡਾ
ਉਹ ਚਾਹ ਦਾ ਖਰਚਾ ਵੀ ਸਾਡਾ ਫਿਰ
ਠੀਕ ਹੈ ਜੀ।
ਵੀ ਕੁਝ ਵੀ ਨਹੀਂ ਕਰਨਾ, ਬਸ ਮਾਲਕ ਨੇ ਤਾਂ ਬਿਜਲੀ ਦਾ ਬਿੱਲ, ਮੋਟਰ ਲਾ ਕੇ ਦੇਣੀ ਆ ਤੇ ਮੀਟਰ ਲਵਾ ਕੇ ਦੇਣਾ ਸਾਨੂੰ।
ਠੀਕ ਹੈ।
ਸਾਨੂੰ ਮੇਨ ਕਰਨੀ ਪੈਂਦੀ ਆ ਤੇ ਜਿਹੜੀ ਵੀ ਨਿਉਆਂ ਹੁੰਦੀਆਂ ਨੇ ਜੀ, ਅਸੀਂ 5 ਫੁੱਟ ਤੱਕ ਸਾਡੀਆਂ ਹੁੰਦੀਆਂ ਨੇ ਜੀ।
ਠੀਕ ਹੈ ਵੀਰੇ।
ਠੀਕ ਹੈ, ਭਰਤ ਵਗੈਰਾ ਸਾਡੀ ਹੁੰਦੀ ਹੈ ਸਾਰੀ।
ਠੀਕ,
5 ਫੁੱਟ ਤੋਂ ਬਾਅਦ ਜਿੰਨੀ ਵੀ ਨਿਉ ਭਰੀ ਜਾਊਗੀ, ਉਹਦਾ 50 ਰੁਪਏ ਸਕੁਅਰ ਫੁੱਟ ਦੇ ਹਿਸਾਬ ਨਾਲ ਪੈਸੇ ਅਲੱਗ ਨੇ।
ਐਕਸਟਰਾ ਹੁੰਦਾ ਜੀ ਬਾਈ।
ਹਾਂਜੀ, ਕਿਉਂ ਕਈ ਥਾਂ ਐ ਹੁੰਦਾ ਵੀ 12 ਫੁੱਟ, 10 ਫੁੱਟ, 12 ਫੁੱਟ ਨਿਉ ਚੱਲ ਜਾਂਦੀ ਹੈ, ਫਿਰ ਉਹ ਸਾਡੇ ਬਜਟ ਤੋਂ ਬਾਹਰ ਹੋ ਜਾਂਦੀ ਹੈ।
ਜੀ ਠੀਕ ਹੈ ਵੀਰ ਜੀ। ਜਿਹੜਾ ਇਹ ਆਪਣਾ ਪ੍ਰੋਜੈਕਟ ਹੈਗਾ 3500 ਸਕੁਅਰ ਫੁੱਟ ਦਾ ਅੱਜ ਤੱਕ, ਇਹ ਤੇ ਵੀਰੇ ਇਹ ਕਿੰਨਾ ਕੁ ਮਤਲਬ ਤੁਹਾਡੇ ਕੰਮ ਤੱਕ ਕਿੰਨਾ ਖਰਚਾ ਚੁੱਕਿਆ ਜੀ?
ਹਾਂਜੀ ਹਾਂਜੀ। ਸਿਵਲ ਦਾ ਵੈਸੇ ਅਸੀਂ ਪ੍ਰੋਪਰ ਹੁਣ ਹਿਸਾਬ ਲਾਉਣਾ,
ਹੂੰ ਹੂੰ।
45 ਲੱਖ ਤੋਂ।
45 ਕੁ ਲੱਖ ਰੁਪਏ ਦੇ ਆਸ-ਪਾਸ ਚਲਾ ਗਿਆ ਸਾਡਾ।
ਚਲਾ ਗਿਆ ਇਹਦਾ ਖਰਚਾ ਸਾਰਾ।
ਵੀ ਮੰਨ ਕੇ ਚੱਲੋ ਵੀ ਸਾਡਾ ਆਈਡੀਆ ਕਹਿੰਦਾ ਵੀ ਜਿੰਨਾ ਅਸੀਂ ਸਾਫ ਸੁਥਰਾ ਕੰਮ ਕਰਿਆ ਵੀ 1200 ਰੁਪਏ ਸਕੁਅਰ ਫੁੱਟ ਸਾਨੂੰ ਪੈ ਗਿਆ।
ਠੀਕ ਹੈ ਵੀਰੇ।
ਸਾਡਾ ਆਈਡੀਆ ਕਹਿੰਦਾ, ਨਾਲੇ ਅਸੀਂ ਲੋਕਲ ਕੰਮ ਕਰ ਰਹੇ ਹਾਂ, ਵੀ ਕੰਮ ਹੀ ਇੰਨਾ ਮਿਹਨਤ ਨਾਲ ਕਰਿਆ ਵੀ ਸਾਨੂੰ ਖਰਚਾ ਥੋੜਾ ਜਿਹਾ ਐਡਵਾਂਸ ਪੈ ਗਿਆ ਤੇ ਵਧੀਆ ਕੰਮ ਕਰਕੇ ਦਿੱਤਾ। ਦਿੱਤਾ।
ਮੈਂ ਬਿਲਡਿੰਗ ਦੀਆਂ ਕੰਧਾਂ ਨੇ ਵੀਰੇ ਸਾਰੀਆਂ ਹਨਾ, ਇੱਧਰ ਆ ਗਈ, ਇੱਧਰ ਆ ਗਈ, ਇਹ ਵੀਰੇ ਫਿਰ ਤੁਸੀਂ ਇਹ ਕਿੰਨੀ ਇੰਚੀ ਰੱਖਣ ਦੀ ਕੋਸ਼ਿਸ਼ ਕਰਦੇ ਹੋਗੇ?
ਹਾਂਜੀ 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 ਹਾਂਜੀ। ਤੇ ਦੇਖੋ, ਬਾਹਰਲੀਆਂ ਕੰਧਾਂ ਤਾਂ ਸਾਰੀਆਂ 10 ਇੰਚੀ ਹੁੰਦੀਆਂ ਨੇ ਜੀ, ਠੀਕ ਹੈ।
ਠੀਕ ਹੈ ਬਾਈ।
ਅੰਦਰ ਵੀ ਤਕਰੀਬਨ ਜਿੱਥੇ ਨਹੀਂ ਲੋੜ ਹੁੰਦੀ ਉੱਥੇ 5 ਲਾ ਦੇਣਾ, ਨਹੀਂ ਜਿੱਥੇ ਜ਼ਿਆਦਾ ਵਜਨ ਵਾਲੀ ਦਿੱਕਤ ਹੁੰਦੀ ਹੈ ਜੀ, ਉੱਥੇ 10 ਹੀ ਲਾ।
ਠੀਕ ਹੈ, ਉਹ ਵੀ ਸਾਰੀ ਚੀਜ਼ ਤੁਸੀਂ ਕਲੀਅਰ ਕਰ ਦਿਓ ਅਗਲੇ ਨਾਲ ਬਹਿ ਕੇ।
ਹਾਂ, ਉਹ ਡਰਾਇੰਗ ਤੇ ਕਲੀਅਰ ਹੀ ਹੋ ਜਾਂਦੀ ਜੀ, ਪਹਿਲੀ ਡਰਾਇੰਗ 'ਚ ਕਲੀਅਰ ਹੋ ਜਾਂਦੀ।
ਠੀਕ ਹੈ ਵੀਰੇ, ਠੀਕ ਹੈ, ਠੀਕ ਹੈ। ਤੇ ਆਓ ਦੋਸਤੋ, ਤੁਹਾਨੂੰ ਹੁਣ ਆਪਾਂ ਕੋਠੀ ਦੇ ਬੈੱਡਰੂਮ ਦਿਖਾਉਣੇ ਆ ਤੇ ਅੰਦਰੋਂ ਸਾਰੀ ਡਿਟੇਲ ਦਿਖਾਉਣੇ ਆ। ਹਾਂਜੀ ਵੀਰੇ, ਇਹ ਵੀਰੇ ਆਪਣਾ ਫਸਟ ਬੈੱਡਰੂਮ ਆ ਜੀ।
ਹਾਂਜੀ ਹਾਂਜੀ, ਇਹ ਫਸਟ ਬੈਡਰੂਮ ਆ, ਇਹ ਵੀ 12 14 ਦਾ ਆਪਣਾ ਸਾਈਜ਼ ਇਹਦਾ ਜੀ।
ਅੱਛਾ ਵੀਰੇ।
ਹਾਂ, ਇਹ 'ਚ ਦੇਖੋ ਆਪਾਂ ਕਬੋਰਡ ਵੀ ਸੀਮੈਂਟਡ ਬਣਾਇਆ ਤੇ ਥੋੜੀ ਸਾਨੂੰ ਜਿਵੇਂ ਸਿਉਂਕ ਦੀ ਪ੍ਰੋਬਲਮ ਆਉਂਦੀ ਆਪਾਂ ਨੇ, ਉਹਦੇ ਕਰਕੇ ਸੀਮੈਂਟਡ ਬਣਾਇਆ ਸਾਰਾ ਹੀ, ਜਿਵੇਂ ਪੁਰਾਤਨ ਸਮੇਂ 'ਚ ਪਹਿਲਾਂ ਬਣਾਉਂਦੇ ਸੀ ਆਪਾਂ।
ਹਾਂ, ਆਪਣੇ ਪਹਿਲਾਂ ਬਣੇ ਹੁੰਦੇ ਸੀਗੇ ਵੀਰੇ ਸੈਲਫਾਂ ਪਾ ਕੇ।
ਹਾਂ, ਉਸ ਤਰ੍ਹਾਂ ਹੀ, ਹਾਂ, ਸਾਰਾ ਸੈਲਫਾਂ ਪਾ ਕੇ ਉਸ ਤਰ੍ਹਾਂ ਹੀ ਬਣਾਇਆ ਇਹ ਸਾਰਾ ਹੀ।
ਠੀਕ ਹੈ ਵੀਰੇ।
ਹਾਂ,
ਤੇ ਇਹਦੇ ਵੀਰੇ ਫਰੰਟ ਨੂੰ ਫਿਰ ਕਿਵੇਂ ਕਵਰ ਕਰੋਗੇ ਜੀ?
ਇਹ ਫਰੰਟ ਜਿਵੇਂ ਆਪਣਾ ਅਲਮਾਰੀ ਟਾਈਪ ਬਣਦਾ ਅੱਜ ਕੱਲ੍ਹ, ਗੋਦਰੇਜ ਦੀ ਅਲਮਾਰੀ ਲੱਗਦੀ, ਉਹ ਸਾਰਾ ਫਰੰਟ ਉਹ ਕਵਰ ਕਰ ਦੂਗਾ ਇਹਨੂੰ ਹੀ।
ਹਾਂਜੀ। ਠੀਕ ਹੈ ਜੀ।
ਹਾਂ, ਥੋੜਾ ਲੱਕੜ ਦਾ ਕੰਮ ਅਸੀਂ ਘੱਟ ਰੱਖਿਆ ਤੇ ਦੇਖੋ ਚਗਾਠਾਂ ਵੀ ਅਸੀਂ ਲੋਹੇ ਦੀਆਂ ਲਾਈਆਂ ਨੇ, ਟਾਟਾ ਸਟੀਲ ਦੀਆਂ ਚਗਾਠਾਂ ਲੱਗੀਆਂ ਨੇ।
ਹਾਂਜੀ।
ਇਹ ਟਾਟਾ ਸਟੀਲ ਦੇ ਮੈਨੂੰ ਵੀ ਬਾਜੂ ਨਹੀਂ ਲੱਗੇ ਹੋਏ, ਸਪੈਸ਼ਲ ਚਾਦਰ ਲੈ ਕੇ ਉਹ ਚੋਂ ਕਟਿੰਗ ਕਰਵਾ ਕੇ ਚਗਾਠ ਬਣਾਈ ਹੋਈ ਹੈ, ਬਹੁਤ ਹੈਵੀ ਕੁਆਲਿਟੀ ਲਾਈ ਹੋਈ ਹੈ।
ਠੀਕ ਹੈ ਵੀਰੇ। ਓਕੇ। ਨਹੀਂ ਵੀਰੇ, ਆਮ ਤੌਰ ਤੇ ਤਾਂ ਬਹੁਤ ਪਤਲੀਆਂ ਚਗਾਠਾਂ ਦੇਖਣ ਨੂੰ ਮਿਲਦੀਆਂ।
ਹਾਂ, ਆਮ ਤੌਰ ਤੇ ਪਤਾ ਕਿ ਜਿਵੇਂ ਰੈਡੀਮੇਡ ਬਾਜੂ ਆਉਂਦਾ ਟਾਟਾ ਦਾ, ਲੱਗਦਾ ਟਾਟਾ ਲਾਦੀ ਜੀ, ਉਹ ਚੀਜ਼ ਨਾਲੋਂ 9 ਦੀ ਟਾਟਾ ਹੁੰਦੀ ਹੈ ਜੀ।
9 ਦੀ ਡਾਟਾ ਹੁੰਦੀ ਆ, 9 ਦੀ ਡਾਟਾ ਹੁੰਦੀ ਆ
ਹੁਣ ਤੁਹਾਨੂੰ ਇਹਦਾ ਬਾਜੂ ਵੀ ਦਿਖਾਵਾਂਗੇ, ਤੁਸੀਂ ਮੈਂਸ਼ਨ ਕਰੋ ਇੱਕ ਵਾਰ, ਤੁਸੀਂ ਆਪ ਦੇਖੋ ਵੀ ਕੁਆਲਿਟੀ ਦਾ ਕਿੰਨਾ ਅੰਤਰ ਹੈ ਜੀ।
ਜੀ ਬਾਈ। ਤੇ ਇੱਧਰ ਵੀਰੇ ਕੀ ਆ ਜੀ?
ਇਹ ਸਟੋਰ ਬਣਾਇਆ ਜੀ।
ਅੱਛਾ ਵੀਰੇ,
ਹਾਂ, ਇਹ 'ਚ ਵੀ ਦੇਖੋ ਜਿਵੇਂ ਪੇਟੀ ਪੂਟੀ ਲਾਉਣ ਦੀ ਕੋਈ ਲੋੜ ਨਹੀਂ ਹੈਗੀ, ਸੈਲਫਾਂ ਹੀ ਇੰਨੀਆਂ ਵਧੀਆ ਦੇਤੀਆਂ ਵੀ ਜਿੰਨਾ ਮਰਜ਼ੀ ਸਮਾਨ ਧਰ ਲਓ ਇੱਥੇ। ਇਹਨੂੰ ਵੀ ਮੂਹਰੋਂ ਆਪਾਂ ਬਸ ਉਵੇਂ ਗੋਦਰੇਜ ਅਲਮਾਰੀ ਵਾਂਗੂ ਕਵਰ ਕਰਾ ਦਾਂਗੇ।
ਸਹੀ ਹੈ ਵੀਰੇ। ਜੀ ਬਾਈ, ਇੱਥੇ ਜਿਵੇਂ ਮਰਜ਼ੀ ਤੁਸੀਂ ਜੋ ਵੀ ਕੱਪੜਾ ਲੀੜਾ ਕੁਝ ਵੀ।
ਹਾਂ, ਕੁਛ ਵੀ ਦੇਖੋ, ਇਹਦੇ ਸਾਰਾ ਜਮਾ ਨਿਰਾ ਨੂਰਾ ਮਾਰ ਕੇ ਚੰਗੀ ਤਰ੍ਹਾਂ ਬਣਾਇਆ ਹੋਇਆ ਇਹਨੂੰ, ਠੀਕ ਹੈ ਨਾ।
ਕੋਈ ਸਲਾਬ ਦੀ ਦਿੱਕਤ ਨਹੀਂ ਆਉਂਦੀ, ਕੋਈ ਕੱਪੜੇ ਖਰਾਬ ਹੋਣ ਦੀ ਦਿੱਕਤ ਨਹੀਂ ਆਉਂਦੀ ਹੈਗੀ।
ਬਾਕੀ ਵੀਰੇ ਸਟੱਡੀ ਰੂਮ ਵੀ ਕਹਿ ਸਕਦੇ ਹਾਂ ਨਾ ਆਪਾਂ, ਜਿਵੇਂ ਮਰਜ਼ੀ ਬੱਚਿਆਂ ਨੇ ਪੜ੍ਹਨਾ ਵੀ ਆ ਜਾਂ ਹਨਾ।
ਹਾਂ, ਪੜ੍ਹ ਸਕਦੇ, ਕੋਈ ਜਿਹੀ ਗੱਲ ਨਹੀਂ ਹੈਗੀ।
ਜੀ ਜੀ,
ਇਹ ਤੇ ਹੁਣ ਆਪਾਂ ਨੂੰ ਕੋਟ ਵਗੈਰਾ ਟੰਗਣਾ, ਇੱਥੇ ਪਾਈਪਾਂ ਪਾਵਾਂਗੇ।
ਹਾਂ,
ਠੀਕ ਹੈ ਜੀ।
ਇਹ 'ਚ ਸਾਰੇ ਕੱਪੜੇ ਪ੍ਰੈਸ ਕਰਕੇ ਜੇ ਮਰਜ਼ੀ ਰੱਖ ਲਓ, ਕੱਢ ਕੱਢ ਉਹਦੇ ਪਾਈ ਚੱਲੋ।
ਜਿਵੇਂ ਮਰਜ਼ੀ ਲਾ ਸਕਦਾ ਜੀ।
ਇਹਦੇ ਨਾਲ ਨਾਲੇ ਤਾਂ ਵੀਰੇ ਮਾਲਕ ਦੇ ਪੈਸੇ ਦੀ ਵੀ ਬਚਤ ਹੁੰਦੀ ਆ।
ਬਹੁਤ ਬਹੁਤ ਜ਼ਿਆਦਾ ਬਹੁਤ। ਇਧਰ ਬਾਥਰੂਮ ਆ ਜੀ, ਡਰੈਸਿੰਗ ਨਾਲ ਇਹ ਦੋਨੇ ਬਾਥਰੂਮ ਹੋ ਗਈ ਹੈ ਜੀ।
ਠੀਕ ਹੈ ਜੀ।
ਇਹ ਬੈਡਰੂਮ ਬਾਥਰੂਮ ਦਿੱਤਾ ਆਪਾਂ ਨੇ, ਇੱਕ ਬਾਥਰੂਮ ਆਪਣਾ ਕਾਮਨ ਆ ਗਿਆ ਨਾਲ।
ਜੀ ਠੀਕ ਹੈ ਬਾਈ।
ਹਾਂ,
ਤੇ ਵੀਰ ਜੀ, ਜਿਹੜੀ ਇਹ ਆਪਣੀ ਕੋਠੀ ਆ ਜੀ, ਇਹਦਾ ਮੇਨ ਫਰੰਟ ਦੀ ਚੜਾਈ ਤੇ ਮਗਰੋਂ ਇਹ ਕਿੰਨਾ ਜੀ?
ਇਹਦੀ ਫਰੰਟ 44 ਫੁੱਟ ਚੌੜਾ ਜੀ ਤੇ ਮਗਰ ਨੂੰ 43 ਫੁੱਟ ਹੈ ਜੀ।
ਅੱਛਾ ਜੀ, ਠੀਕ ਹੈ ਜੀ।
ਹਾਂ,
ਤੇ ਕੁੱਲ ਥਾਂ ਕਿੰਨੀ ਹੈ ਜੀ ਜਿਹੜੇ ਥਾਂ ਦੇ ਵਿੱਚ ਇਹ ਕੋਠੀ ਬਣੀ ਹੈ ਜੀ?
ਐ ਮੰਨ ਕੇ ਚਲੋ ਵੀ ਇਹ ਥਾਂ ਆਪਣੀ 250 300 ਗਜ਼ ਦੇ ਲਗਭਗ ਮੰਨ ਕੇ ਚਲੋ, ਕੋਠੀ ਕੋਠੀ ਵਾਲਾ ਏਰੀਆ।
ਠੀਕ ਹੈ ਜੀ।
ਬਾਕੀ ਇਹ ਜਗ੍ਹਾ ਬਹੁਤ ਖੁੱਲੀ ਆ ਆਪਣੀ।
ਜੇ ਆਪਾਂ ਪਿੰਡ ਵਾਲੀ ਭਾਸ਼ਾ 'ਚ ਗੱਲ ਕਰੀਏ, ਕਿੰਨੇ ਵਿਸਵੇ ਜਾਂ ਕਿੰਨਾ ਥਾਂ ਆ ਗਿਆ?
ਹਾਂ, ਬਿਸਵੇ 5 ਕੁ ਬਿਸਵੇ ਮੰਨ ਲਓ, 5 ਤੋਂ 6 ਬਿਸਵੇ ਦੇ ਵਿੱਚ ਵਿੱਚ ਬਣੀ ਹੋਈ ਹੈ ਕੋਠੀ ਇਹ ਜੀ।
ਠੀਕ ਹੈ ਜੀ।
ਹਾਂ, ਜਿਵੇਂ ਪਿੰਡਾਂ 'ਚ ਆਪਣੇ ਬਿਸਵੇ ਚੱਲਦੇ ਨੇ।
ਠੀਕ ਹੈ ਬਾਈ, ਠੀਕ ਹੈ।
ਬੈਡਰੂਮ ਆ।
ਵੀਡੀਓ ਦੇ ਨਾਲ ਜੁੜੇ ਰਹੋ। ਇਹ ਹੈ ਆਪਣਾ ਦੂਜਾ ਬੈਡਰੂਮ ਆ ਗਿਆ ਜੀ।
ਹਾਂਜੀ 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 ਹਾਂਜੀ।
ਠੀਕ ਹੈ ਜੀ।
ਇਹ 'ਚ ਵੀ ਆਪਾਂ ਸੇਮ ਕਪਬੋਰਡ ਉਵੇਂ ਦਿੱਤਾ ਹੈਗਾ ਤੇ ਨਾਲ ਅਟੈਚ ਬਾਥਰੂਮ ਦਿੱਤਾ ਗਿਆ ਇਹਨੂੰ ਵੀ।
ਠੀਕ ਹੈ ਬਾਈ। ਇਹ ਬਾਈ ਮੈਨੂੰ ਐਂ ਦੱਸੋ ਜੀ, ਇਹ ਆਈਡੀਆ ਫਿਰ ਤੁਹਾਡੇ ਦਿਮਾਗ ਦੇ ਵਿੱਚ ਕਿਵੇਂ ਆਇਆ ਤੇ ਅੰਕਲ ਜੀ ਫਿਰ ਮੰਨ ਗਏ ਸੀ ਇਹ ਚੀਜ਼ ਦੇ ਲਈ?
ਇਹ ਪਤਾ ਕੀ ਆ, ਅੰਕਲ ਜੀ ਨੇ ਹੀ ਸਾਨੂੰ ਕਿਹਾ ਵੀ ਦੇਖੋ ਆਪਾਂ ਨੇ ਉਹ ਚੀਜ਼ ਬਣਾਉਣੀ ਆ, ਸੀਗਾ ਵੀ ਕੋਈ ਗੱਲ ਨਹੀਂ ਜੀ, ਤੁਹਾਨੂੰ ਬਣਾ ਕੇ ਦੇਵਾਂਗੇ ਅਸੀਂ ਨਾਲ।
ਅੱਛਾ ਜੀ, ਠੀਕ ਹੈ ਜੀ। ਠੀਕ ਹੈ ਜੀ,
ਹਾਂ, ਇਹਨਾਂ ਦਾ ਪਹਿਲਾਂ ਤੋਂ ਇਹੀ ਸੀਗਾ ਵੀ ਯਾਰ ਆਪਾਂ ਨੇ ਵੀ ਸੀਮੈਂਟਡ ਹੀ ਬਣਾਉਣੇ ਨੇ ਕਪਬੋਰਡ। ਹੁਣ ਜੇ ਇਹੀ ਕਪਬੋਰਡ ਲੱਕੜ ਦਾ ਭਰਾਈਏ ਤਾਂ ਐ ਮੰਨੇ ਚੱਲੋ ਵੀ 2-2.5 ਲੱਖ ਰੁਪਏ ਦਾ ਖਰਚਾ ਜੀ।
ਆਰਾਮ ਨਾਲ ਜੀ।
ਇਹ ਹੁਣ ਐ ਮੰਨੇ ਅਸੀਂ 50,000 ਚ ਸਾਰੀ ਤਿਆਰ ਕਰ ਦਾਂਗੇ ਜੀ ਫਰੰਟ।
ਠੀਕ ਹੈ, ਠੀਕ ਹੈ। ਆਹ ਚੀਜ਼ ਦਿੱਤੀ ਹੈਗੀ ਤੁਸੀਂ, ਇਹ ਮਤਲਬ ਅਟੈਚ ਰੱਖਤਾ ਹੈ ਇਧਰੋਂ ਬਾਥਰੂਮ ਵੀ।
ਇਹ ਪਤਾ ਕਿ ਨਾਲ ਤਾਂ ਉਧਰ ਬੈੱਡਰੂਮ ਅਟੈਚ ਹੋ ਗਿਆ ਜੀ, ਨਾਲ ਇਹ ਲੌਬੀ ਤੇ ਆਪਣੇ ਡਰਾਇੰਗ ਰੂਮ, ਕਿਚਨ, ਸਾਰੇ ਕਾਸੇ ਨੂੰ ਕਾਮਨ ਇੱਕ ਬਾਥਰੂਮ ਦਿੱਤਾ ਆਪਾਂ ਲੌਬੀ ਵਿੱਚ ਦੀ।
ਹਾਂਜੀ, ਠੀਕ ਹੈ ਬਾਈ।
ਹਾਂ
ਵੀ ਜੇ ਕਿਸੇ ਬੰਦੇ ਨੇ ਮਤਲਬ ਲੌਬੀ ਦੇ ਵਿੱਚੋਂ ਯੂਜ਼ ਕਰਨਾ ਤਾਂ ਇੱਥੋਂ ਯੂਜ਼ ਕਰ ਸਕਦਾ, ਇਧਰੋਂ ਵੀ ਯੂਜ਼ ਕਰ ਸਕਦਾ, ਇਧਰੋਂ ਵੀ ਕਰ ਸਕਦਾ।
ਹਾਂਜੀ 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 ਹਾਂ ਹਾਂ। ਦੇਖੋ ਬੈੱਡਰੂਮ ਵਾਲਾ ਬੈੱਡਰੂਮ ਵਿੱਚ ਦੀ ਯੂਜ਼ ਕਰ ਲੈਣਗੇ, ਜਿਵੇਂ ਹੁਣ ਆਪਾਂ ਦਿਨੇ ਲੌਬੀ 'ਚ ਬੈਠੇ ਹਾਂ ਤਾਂ ਬੰਦਾ ਲੌਬੀ ਵਿੱਚ ਯੂਜ਼ ਕਰ ਨਹੀਂ, ਬੈੱਡਰੂਮ ਦੇ ਵਿੱਚ ਦੀ ਜਾਣਾ ਪੈਂਦਾ ਫਿਰ। ਤੁਸੀਂ ਇਹ ਕੋਠੀ ਐ ਦੇਖੋ, ਦੇਖੋ ਪੌੜੀ ਦੇਖੋ, ਇਹੋ ਜੀ ਤੁਹਾਨੂੰ ਕਿਸੇ ਕੋਠੀ 'ਚ ਪੌੜੀ ਨਹੀਂ ਮਿਲਣੀ ਵੀ ਪੌੜੀ ਦੀ ਪੂਰੀ ਫੁੱਲ ਸਲੈਬ ਆ।
ਠੀਕ ਹੈ ਜੀ।
ਇਹ ਨਹੀਂ ਹੈਗਾ ਵੀ ਆਪਾਂ ਇੱਕ ਮਾੜੀ ਜਿਹੀ ਚੌਂਕੀ ਦੇਤੀ। ਸਾਡੇ ਕੋਲ ਜਗ੍ਹਾ ਹੈਗੀ ਸੀ, ਦੇਖੋ ਸਰਦਾਰ ਜੀ ਉਹਨਾਂ ਨੇ ਸਾਨੂੰ ਜਗ੍ਹਾ ਦਿੱਤੀ ਪ੍ਰੋਪਰ, ਠੀਕ ਹੈ ਨਾ।
ਹੂੰ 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 ਜੀ ਬਾਈ,
ਇਹਨਾਂ ਵੱਲੋਂ ਸਾਨੂੰ ਕੋਈ ਬਿਲਕੁਲ ਟੋਕਾ ਟਾਕੀ ਨਹੀਂ, ਜਿਵੇਂ ਇਹਨਾਂ ਨੂੰ ਅਸੀਂ ਨਕਸ਼ਾ ਸਿਲੈਕਟ ਕਰਾਤਾ ਉਹ ਨਕਸ਼ਾ ਕਰਿਆ ਨਾ ਸਿਲੈਕਟ, ਵਧੀਆ ਨਕਸ਼ਾ ਬਣਿਆ ਇਹ ਸਾਰਾ।
ਠੀਕ ਹੈ। ਨਾ ਵਧੀਆ ਵੀਰੇ।
ਪੌੜੀ ਚੜ੍ਹਨ ਦਾ ਇੱਕ ਸਭ ਤੋਂ ਵੱਡਾ ਕਾਰਨ ਕੀ ਹੁੰਦਾ, ਜਿਵੇਂ ਹੁਣ ਪੌੜੀ ਕੋਈ 7 ਇੰਚੀ ਹੋਵੇ, ਕੋਈ 7.5 ਇੰਚੀ ਹੋਵੇ, ਅੱਡਾ ਸਾਰਿਆਂ ਦੇ ਅੱਡ ਅੱਡ ਸਾਈਜ਼ ਦੇ ਬਣਾਉਂਦੇ ਠੇਕੇਦਾਰੀ।
ਹੂੰ ਹਾਂਜੀ,
ਹੁਣ ਆਪਣੀ ਤੁਸੀਂ ਪਹਿਲਾਂ ਕੱਚੀ ਪੌੜੀ ਚੜ੍ਹੀ ਦੀ, ਉਹ ਵੀ ਤੁਹਾਨੂੰ ਜਿਹੜਾ ਇੱਕ ਵਾਰ ਸਾਈਜ਼ 7 ਇੰਚੀ ਚੱਲ ਪਿਆ, ਸਾਰਾ 7 ਇੰਚੀ ਚੱਲੂ ਜੀ, ਉਹ 'ਚ ਕੋਈ ਦਿੱਕਤ ਨਹੀਂ ਪੈਂਦੀ ਬੰਦੇ ਨੂੰ।
ਠੀਕ ਹੈ।
ਹੁਣ ਦੇਖੋ ਟਾਇਲ ਪੱਥਰ ਲੱਗੇ ਤੇ ਗ੍ਰੇਨਾਈਟ ਲੱਗ ਚੁੱਕਿਆ ਹੈਗਾ, ਇਹ ਤੁਹਾਨੂੰ ਦੱਸ ਰਹੀ ਹੈ ਵੀ ਸਾਰੀ ਪੌੜੀ ਸੇਮ ਇੱਕੋ ਜਿਹੀ ਆ।
ਹਾਂਜੀ,
ਇਹ ਨਹੀਂ ਵੀ ਕਿਤੇ ਮਸਾਲਾ ਵੱਧ ਪੈ ਗਿਆ, ਘੱਟ ਪੈ ਗਿਆ, ਬਾਹਲਾ ਬਾਹਲਾ ਫਰਕ ਪੈਂਦਾ।
ਬਿਲਕੁਲ ਜੀ। ਕੰਮ ਦੀ ਸਫਾਈ ਆ।
ਦੇਖੋ ਪੌੜੀ ਦਾ ਕੰਮ ਜ਼ਿਆਦਾਤਰ ਮੈਂ ਆਪਦੀ ਦੇਖ ਰੇਖ 'ਚ ਕਰਦਾ।
ਠੀਕ ਹੈ ਵੀਰੇ।
ਹੁਣ ਇਹ ਵੀ ਪੌੜੀ ਮੇਰੀ ਆਪਦੀ ਨਿਸ਼ਾਨ ਲਾ ਕੇ ਆਪ ਬਣਾ ਕੇ ਭਰ ਕੇ ਆਪ ਭਰਾਈ ਕਰੀ ਹੈ ਮੇਰੀ। ਜ਼ਿਆਦਾਤਰ ਪੌੜੀ ਦੀ ਸਮੱਸਿਆ ਸਭ ਤੋਂ ਵੱਡੀ ਹੁੰਦੀ ਸਾਡੇ ਕੰਮਾਂ 'ਚ, ਹਰ ਇੱਕ ਬੰਦੇ ਦੇ ਹਿਸਾਬ 'ਚ ਨਹੀਂ ਆਉਂਦੀ।
ਹਾਂਜੀ,
ਉਸ ਕਰਕੇ ਮੈਂ ਪੌੜੀ ਨੂੰ ਥੋੜ੍ਹੀ ਜਿਹੀ ਆਪ ਰეკਮੈਂਡ ਕਰਦਾ ਵੀ ਮੈਂ ਆਪ ਬਣਾ ਕੇ ਦੇਵਾਂ ਪੌੜੀ।
ਠੀਕ।
ਦੇਖੋ ਐਂ ਕਮਰੇ 'ਚ ਸਿੱਧੀ ਨਿਗਾਹ ਕਿਸੇ 'ਚ ਨਹੀਂ ਜਾਂਦੀ।
ਹੂੰ
ਤੁਸੀਂ ਐਂ ਖੜੋ, ਦੇਖੋ ਇਹ ਕਮਰੇ ਇੱਧਰ ਗੇਟ ਆ, ਜਿਵੇਂ ਮਰਜ਼ੀ ਪ੍ਰਾਈਵੇਸੀ ਆਪਣੀ ਪੂਰੀ ਫੁੱਲ ਆ ਇਹਦੀ ਕਮਰੇ ਦੀ, ਜਿਵੇਂ ਮਰਜ਼ੀ ਉੱਧਰ ਕੋਈ ਬੈਠਾ ਗਾ ਬੰਦਾ ਵੀ ਐਂ ਪਰਦੇ ਵਾਲੇ ਕੋਈ ਇਹ ਦਿੱਕਤ ਹੈ ਨਹੀਂ ਵੀ ਨਹੀਂ ਆਪਾਂ ਆਮ ਜਾਣੇ ਕੋਠੀ ਸਿੱਧੀ ਕਮਰੇ 'ਚ ਨਿਗਾਹ ਜਾਂਦੀ ਹੈ।
ਜੀ ਵੀਰੇ।
ਹਾਂ, ਸਿੱਧੀ ਨਿਗਾਹ ਜਾਂਦੀ ਹੈ। ਹਾਂ, ਉਹ ਚੀਜ਼ ਦਾ ਬਹੁਤ ਬਹੁਤ ਖਾਸ ਧਿਆਨ ਰੱਖਿਆ ਇਹ ਚੀਜ਼ ਦਾ ਨਕਸ਼ੇ 'ਚ ਅਸੀਂ ਨੇ ਜੀ।
ਲਓ ਵੀ ਦੋਸਤੋ, ਡਿਟੇਲ ਕਰੀ ਚੱਲਿਓ ਨੋਟ ਤੇ ਆਜੋ ਤੁਹਾਨੂੰ ਹੁਣ ਆਪਾਂ ਦਿਖਾਉਣੇ ਆਂਗੇ ਫਸਟ ਫਲੋਰ ਬਾਈ ਹੁਣਾਂ ਦਾ ਚੀਜ਼।
ਇੱਥੇ ਦੇਖੋ ਜਿਵੇਂ ਹੁਣ ਇਹ ਗ੍ਰੇਨਾਈਟ ਲਾਇਆ ਆਪਾਂ ਨੇ, ਇਹ ਗ੍ਰੇਨਾਈਟ ਆਮ ਗਲੋਕਸੀ 'ਚ ਲੱਗਦਾਗਾ।
ਠੀਕ ਹੈ।
ਉਹ 'ਚ ਥੋੜੀ ਸਲਿੱਪਰੀ ਦੀ ਪ੍ਰੋਬਲਮ ਬਹੁਤ ਆਉਂਦੀ ਹੈਗੀ ਸਾਨੂੰ।
ਪੈਰ ਸਲਿੱਪ ਹੋਣ ਦੇ ਚਾਂਸ।
ਕਾਫੀ ਘਰਾਂ ਸਲਿੱਪਰੀ ਦੀ ਪ੍ਰੋਬਲਮ ਆਈ ਆ ਸਾਨੂੰ, ਕਈ ਬਜ਼ੁਰਗ ਗਿਰੇ ਨੇ ਉਹਨਾਂ ਤੋਂ। ਹੁਣ ਇਹ ਸਾਰਾ ਮੈਟ ਚਲਾਇਆ ਹੋਇਆ ਦੇਖੋ, ਇਹ ਤੇ ਜਿਵੇਂ ਮਰਜ਼ੀ ਦੇਖੋ ਨਾ ਪਾਣੀ ਆਪਾਂ ਰਗੜਾਈ ਚੱਲ ਰਹੀ ਆ, ਰਗੜਾਈ ਵਾਲਾ ਪਾਣੀ ਆਪਣੇ ਨਾਲ ਆ ਰਿਹਾ, ਇਹ ਨਹੀਂ ਆਪਣਾ ਪੈਰ ਸਲਿੱਪ ਕਰੂਗਾ ਜੀ।
ਠੀਕ ਹੈ ਵੀਰੇ।
ਇਹ ਚੀਜ਼ ਥੋੜੀ ਜਿਹੀ ਕੋਸਟਲੀ ਪੈਂਦੀ ਹੈ ਉਹਦੇ ਨਾਲੋਂ, ਪਰ ਬਹੁਤ ਵਧੀਆ ਚੀਜ਼ ਹੈ ਇਹ ਜੀ।
ਇਹਨੂੰ ਵੀਰੇ ਡਿਟੇਲ ਦੇ ਵਿੱਚ ਕੀ ਕਹਿੰਦੇ ਆਮ ਸ਼ਬਦਾਂ ਦੇ ਵਿੱਚ, ਕਿਹੜਾ ਮਟੀਰੀਅਲ ਹੈ?
ਇਹਨੂੰ ਗ੍ਰੇਨਾਈਟ ਜੀ ਆ ਜਾਂਦਾ ਇਹ।
ਹਾਂਜੀ,
ਇਹਨੂੰ ਮੈਟ ਗ੍ਰੇਨਾਈਟ, ਮੈਟ ਮੰਨ ਲਓ ਚਾਹੇ ਟੈਕਸਚਰ ਮੰਨ ਲਓ, ਮੈਟ ਜੀ ਆ ਜਾਂਦਾ, ਮੈਟ ਗ੍ਰੇਨਾਈਟ ਆ ਜਾਂਦਾ ਇਹ।
ਠੀਕ ਹੈ ਜੀ। ਵੀ ਦੂਜੇ ਨਾਲੋਂ ਇਹ ਬਿਹਤਰ ਹੈਗਾ ਵੀ ਸਲਿੱਪਿੰਗ ਦੀ ਦਿੱਕਤ ਨਹੀਂ ਆਉਂਦੀ।
ਹਾਂ, ਸਲਿੱਪਿੰਗ ਦਾ ਜ਼ੀਰੋ ਚਾਂਸ ਆ ਇਹ 'ਚ ਜੀ।
ਠੀਕ ਹੈ ਵੀਰੇ।
ਹਾਂ, ਜ਼ੀਰੋ ਚਾਂਸ ਆ, ਜਿਵੇਂ ਮਰਜ਼ੀ ਕੋਈ ਗਿੱਲਾ ਪੈਰ ਆਪਣਾ ਆ ਗਿਆ, ਆਪਾਂ ਨੂੰ ਕੋਈ ਦਿੱਕਤ ਨਹੀਂ ਹੈਗੀ। ਜਿਵੇਂ ਆਪਾਂ ਗਲੋਕਸੀ ਜੀ ਲਾਉਣੇ ਹੈਗੇ, ਉਹ ਸਲਿੱਪਰੀ ਦੀ ਬਹੁਤ ਵੱਡੀ ਦਿੱਕਤ ਆਉਂਦੀ ਆ। ਇੱਥੇ ਹੁਣ ਅਸੀਂ ਐ ਮੰਨੋ ਵੀ ਸਾਰੇ ਪੱਥਰ ਵੀ ਜਿਹੜਾ ਲਾਇਆ ਸਾਰਾ ਡੂੰਗਰੀ ਦੇ ਲੱਗਿਆ ਦੇਖੋ। ਇਹ ਦਿੱਕਤ ਬਹੁਤ ਘਰਾਂ ਚ ਆਉਂਦੀ ਸੀ ਇੱਥੇ, ਜੇ ਆਪਾਂ ਜੋ ਬਾਹਰਲਾ ਏਰੀਆ ਆ ਜਾਂਦਾ ਨਾ, ਜਿਹੜਾ ਬਾਹਰਲਾ ਏਰੀਆ ਕੋਈ ਵੀ ਆ ਜਾਂਦਾ, ਜਿਵੇਂ ਫਰੰਟ ਆ ਗਿਆ ਚਾਹੇ ਬੈਕ ਆ ਗਿਆ, ਇਹ ਜਦੋਂ ਆਪਾਂ ਜੁਆਇੰਟ ਕਰਕੇ ਪੱਥਰ ਲਾਵਾਂਗੇ ਦੇਖੋ ਉਹਨੇ ਧੁੱਪ 'ਚ ਜਾ ਕੇ ਤਰੇੜ ਦੇ ਦੇਣੀ ਆ।
ਠੀਕ ਹੈ ਜੀ। ਹਾਂਜੀ ਹਾਂਜੀ। ਇੱਥੋਂ ਬਾੜਦਾ ਸੀਗਾ ਵੀਰੇ,
ਹਾਂ ਜੀ, ਆਹ ਦੇਖੋ
ਇਹ ਜੋੜ ਪਾੜ
ਲੈ ਉਧਰ ਦਿਖਾ ਇੱਧਰੋਂ।
ਜਿਹੜਾ ਆਹ ਜੋੜ ਹੁੰਦਾ, ਜਦੋਂ ਆਪਾਂ ਇਹਨੂੰ ਟੱਚ ਕਰਕੇ ਲਾਉਂਦੇ ਸੀਗੇ, ਇਹ ਜੋੜ ਜਿਹੜਾ ਵਾਈਟ ਸੀਮੈਂਟ ਹੁੰਦਾ ਸੀਗਾ ਉਹ ਨਿਕਲ ਜਾਂਦਾ ਸੀਗਾ, ਉਹਦੇ ਵਿੱਚ ਦੀ ਫਿਰ ਪਾਣੀ ਜਾਂਦਾ, ਸਲਾਬ ਆਉਂਦੀ, ਬਹੁਤ ਬੁਰਾ ਹਾਲ ਸੀਗਾ।
ਠੀਕ ਹੈ ਜੀ। ਜੀ
ਇਸੇ ਕਾਰਨ ਆਪਾਂ ਨੇ ਦੇਖੋ ਜੀ ਜੀਰਾ ਪਾਇਆ ਹੋਇਆ, ਇਹ ਸਾਰੇ ਅੱਧੀ ਇੰਚ ਪੌਣੀ ਇੰਚ ਦਾ ਜੀਰਾ ਪਾਇਆ ਸਾਰੇ ਪੱਥਰ 'ਚ ਆਪਾਂ ਨੇ।
ਠੀਕ ਹੈ ਵੀਰੇ। ਜੀ।
ਇਹਦੀ ਐ ਮੰਨੋ ਵੀ ਜਮੀ ਨਹੀਂ, ਮੈਂ ਕਹਿਣਾ ਕੁਛ ਮਰਜ਼ੀ ਹੋਈ ਚੱਲੇ, ਜੀਰਾ ਨਹੀਂ ਨਿਕਲਦਾ ਇਹ ਚੋਂ ਹੀ, ਨਾ ਜੋੜ ਖੁੱਲੇ ਨਾ ਸਲਾਬ ਜਾਵੇ ਥੱਲੇ।
ਜੋੜ ਨਹੀਂ ਖੁੱਲਦੇ। ਠੀਕ ਹੈ ਬਾਈ,
ਜਦੋਂ ਪਾਣੀ ਨਹੀਂ ਜਾਣਾ ਥੱਲੇ, ਸਲਾਬ ਆਪਣੀ ਜਾਣੀ।
ਕਿਆ ਬਾਤ ਹੈ ਜੀ। ਜੀ ਬਾਈ।
ਉੱਪਰ ਦੇਖੋ ਇੱਕ ਸਿੰਗਲ ਬੈਡਰੂਮ ਹੀ ਬਣਾਇਆ ਆਪਾਂ ਨੇ, ਨਾਲ ਡਰੈਸਿੰਗ ਅਟੈਚ ਕਰਿਆ।
ਅੱਛਾ ਜੀ।
ਆ ਜਾਓ ਤੁਸੀਂ।
ਹਾਂਜੀ
ਤੇ ਇਹ ਬੈਡਰੂਮ ਆ ਆਪਣਾ 12 14 ਉਹੀ ਸਾਈਜ਼, ਤੇ ਨਾਲ 6 ਬਾਈ 5 ਡਰੈਸਿੰਗ ਦਿੱਤਾ ਇਹਦੇ ਆਪਾਂ ਨੇ।
ਜੀ ਵੀਰੇ।
ਤੇ ਇੱਧਰ ਬਾਥਰੂਮ ਆ ਗਿਆ, ਬਾਥਰੂਮ ਟਾਇਲ ਲੱਗ ਕੇ ਤਕਰੀਬਨ ਰੈਡੀ ਹੈ ਇੱਧਰ।
ਪਰਮਿੰਦਰ ਵੀਰੇ, ਛੱਤਾਂ ਦੇ ਵਿੱਚ ਜਿਵੇਂ ਸਲਾਬ ਦੀ ਦਿੱਕਤ ਆ ਜਾਂਦੀ ਹੈਗੀ, ਉਹਦੇ ਵਾਸਤੇ ਫਿਰ ਤੁਸੀਂ ਕੋਈ ਛੱਤਾਂ ਦਾ ਟ੍ਰੀਟਮੈਂਟ ਕਰਦੇ ਹੋ ਵੀਰੇ?
ਹਾਂਜੀ ਹਾਂਜੀ ਹਾਂਜੀ, ਜਿਵੇਂ ਹੁਣ ਇਹੀ ਕੋਠੀ ਲਾ ਲਓ ਆਪਾਂ, ਇਹਦੇ ਸਾਰੀ ਕੋਠੀ ਦੇ ਜਿੰਨੇ ਵੀ ਬਾਹਰਲਾ ਫਰਸ਼ ਆ ਜਾਂ ਉੱਪਰਲਾ ਏਰੀਆ, ਸਾਰੇ ਆਪਾਂ ਨੇ ਵਧੀਆ ਵੈਕਿਊਮ ਕਰਾ ਕੇ ਇਹਦੇ ਲੁੱਕ ਦੀ ਕੋਟਿੰਗ ਕਰਾਈ ਹੋਈ ਆ ਸਾਰੀ।
ਹਾਂਜੀ ਹਾਂਜੀ।
ਉਹਦੇ ਨਾਲ ਸਲਾਬ ਦਾ ਮੰਨੋ ਵੀ ਜ਼ੀਰੋ ਮਾਤਰ ਹੀ ਰਹਿੰਦੀ ਹੈ ਜੀ।
ਅੱਛਾ ਜੀ। ਠੀਕ ਹੈ ਜੀ।
ਸਲਾਬ ਦਾ ਤਾਂ ਆਪਾਂ ਬਾਹਲਾ ਕੁਝ ਸੋਚ ਕੇ ਚੱਲੇ ਕੋਠੀ 'ਚ ਆਪਾਂ ਨੇ, ਵੀ ਜਿੰਨਾ ਵੀ ਆਪਾਂ ਤੋਂ ਹੋ ਚੁੱਕਿਆ ਆਪਾਂ ਨੇ ਵੀ ਸਲਾਬ ਵਾਲੇ ਕੰਮ ਮੁੱਦਾ ਖਤਮ ਹੀ ਕਰਾਇਆ ਕੋਠੀ 'ਚ ਹੀ।
ਵਿੱਚ ਵੀਰੇ ਕਈ ਪਰਿਵਾਰ ਕਹਿੰਦੇ ਆ ਜਿਵੇਂ ਵੀ ਲੁੱਕ ਪਾਉਣੇ, ਅਸੀਂ ਲੁੱਕ ਪਵਾਈ ਸੀ, ਲੁੱਕ ਦਾ ਕੋਈ ਫਾਇਦਾ ਨਹੀਂ, ਪੈਸੇ ਖਰਾਬ ਕਰਨ ਵਾਲਾ ਕੰਮ ਆ। ਉਹ ਗੱਲਾਂ ਦੇ ਵਿੱਚ ਕੀ ਫਰਕ ਰਹਿ ਜਾਂਦਾ ਵੀਰੇ?
ਉਹ ਫਰਕ ਮੈਂ ਤੁਹਾਨੂੰ ਦੱਸਦਾ, ਉਹ 'ਚ ਕੀ ਫਰਕ ਆ। ਦੇਖੋ ਹੁਣ ਲੁੱਕ ਵਾਲੇ, ਜਿਵੇਂ ਆਪਾਂ ਕਹਾਂਗੇ ਇਹਨੂੰ ਠੇਕਾ ਦੇ ਦਿੱਤਾ ਲੁੱਕ ਵਾਲੇ ਨੂੰ ਵੀ ਪਾ ਦੇ ਭਾਈ, ਉਹਨੇ ਮਾੜਾ ਜਿਹਾ ਮਾਰਿਆ ਝਾੜੂ, ਬਸ ਲੁੱਕ ਪਾਈ ਤੁਰ ਗਿਆ।
ਹਾਂ, ਤੁਸੀਂ ਕਿਵੇਂ ਕੀਤਾ ਕੰਮ?
ਅਸੀਂ ਤਾਂ ਤੁਸੀਂ ਐ ਮੰਨੋ ਵੀ ਜਦੋਂ ਹੁਣੇ ਲੁੱਕ ਵੀ ਪਵਾਈ, ਅਸੀਂ ਆਪਦੇ ਲਵੇ ਖੜ ਕੇ ਲੁੱਕ ਪਵਾਈਏ, ਚੰਗੀ ਤਰ੍ਹਾਂ ਸਾਫ਼ ਕਰਾ ਕੇ, ਬੁਰਸ਼ ਲਵਾ ਕੇ, ਵੈਕਿਊਮ ਕਰਾ ਕੇ, ਜਮਾ ਪੱਧਰ ਕਰਾ ਕੇ ਲੁੱਕ ਫਿਰ ਪਵਾਈਏ। ਫਿਰ ਲੁੱਕ ਦੀ ਕੋਡਿੰਗ ਕਰੀ ਆ, ਵੀ ਇਹ ਨਹੀਂ ਹੈਗਾ ਵੀ ਊਂ ਫੱਟੇ ਨਾ ਖਿੱਚਦੀ, ਘੱਟੋ ਘੱਟ ਡੇਢ ਡੇਢ ਸੂਤ ਦੇ ਲੁੱਕ ਖੜੀ ਆ, ਸੂਤ ਸੂਤ ਭਰ ਲੁੱਕ ਖੜਾਈ ਆ ਆਪਾਂ ਨੇ।
ਹੂੰ ਹੂੰ। ਠੀਕ ਹੈ ਬਾਈ।
ਇਹ ਨਹੀਂ ਹੈਗਾ ਵੀ ਜਾਣੀ ਕਿ ਊਈਂ ਮਾੜਾ ਜਿਹਾ ਪੱਟਾ ਜਿਹਾ ਮਾਰਿਆ ਆਪਾਂ ਨੇ।
ਜੀ।
ਹਾਂ, ਬਹੁਤ ਵਧੀਆ ਕੁਆਲਿਟੀ ਲੁੱਕ ਪਾਈ ਆਪਾਂ ਨੇ। ਇਹ ਨਹੀਂ ਹੈਗਾ ਵੀ ਆਪਾਂ ਨੇ ਊਈਂ ਲੈ ਕੇ ਮਾਰਕੀਟ ਜਿਵੇਂ ਆਮ ਲੁੱਕਾਂ ਪਈਆਂ ਨੇ ਵੀ ਉਹ ਲੈ ਕੇ ਪਾਤੀ ਨਾ, ਸੁੱਕੀ ਲੁੱਕ ਪਾਈ ਆਪਾਂ ਨੇ ਲੈ ਕੇ ਇਹ।
ਠੀਕ ਹੈ ਵੀਰੇ। ਜੀ ਬਾਈ, ਕਿਉਂਕਿ ਐ ਜਿਵੇਂ ਆਪਾਂ ਨੀਚੇ ਖੜੇ ਸੀਗੇ, ਨਹੀਂ ਵੀਰੇ ਛੱਤਾਂ ਬਹੁਤ ਤਪਣ ਲੱਗ ਜਾਂਦੀਆਂ ਨੇ, ਉਹ ਕਿਤੇ ਨਾ ਕਿਤੇ ਰਾਹਤ ਦਿੰਦੀ ਆ ਹਨਾ।
ਹਾਂ ਹਾਂਜੀ, ਬਹੁਤ ਬਹੁਤ ਫਰਕ ਪੈਂਦਾ ਉਹ ਚੀਜ਼ ਦਾ ਜੀ।
ਜੀ ਬਾਈ।
ਹਾਂ
ਤੇ ਵੀਰੇ ਇੱਕ ਹੋਰ ਚੀਜ਼, ਜਿਵੇਂ ਸਾਹਮਣੇ ਆਪਾਂ ਨੂੰ ਪਾਵੇ ਦੇਖ ਰਹੇ ਨੇ ਵੀਰੇ ਹਨਾ, ਇਹ ਵੀਰੇ ਪਾਵੇ ਫਿਰ ਤੁਸੀਂ ਆਪ ਖੁਦ ਆਪ ਬਣਾ ਕੇ ਲਾਏ ਨੇ ਜਾਂ ਇਹ ਮੁੱਲ ਲਿਆਂਦੇ ਨੇ?
ਹਾਂਜੀ ਹਾਂਜੀ
ਕਿਉਂਕਿ ਅੱਜ ਕੱਲ ਪਾਵਿਆਂ ਦੇ ਵਿੱਚ ਬਹੁਤ ਜਿਹੜੇ ਆਪਣੇ ਹੈਗੇ ਆ ਦਰਸ਼ਕ ਵੀਰ ਨੇ ਵੀਡੀਓ ਦੇਖਦੇ ਆ, ਉਹ ਕਹਿੰਦੇ ਵੀ ਪਾਵੇ ਪਾਟਣ ਦੀ ਬਹੁਤ ਸਮੱਸਿਆ ਆਉਂਦੀ ਹੈਗੀ, ਤੇ ਇਹ ਕਿਵੇਂ ਕੀਤਾ ਕੰਮ ਜੀ?
ਹਾਂਜੀ ਹਾਂਜੀ। ਦੇਖੋ, ਇਹ ਪਾਵੇ 'ਚ ਆਪਾਂ ਨੂੰ ਪਾਟਣ ਦੀ ਸਮੱਸਿਆ ਨਹੀਂ ਆਉਂਦੀ ਹੈਗੀ ਬਿਲਕੁਲ ਵੀ। ਤੁਸੀਂ ਇਹ ਪਾਵਾ ਦੇਖੋ, ਇਹ ਜੁਆਇੰਟਲੈਸ ਪਾਵਾ ਬਣਿਆ ਹੈ ਜੀ।
ਅੱਛਾ ਜੀ, ਠੀਕ ਹੈ ਵੀਰੇ
ਹਾਂ, ਬਹੁਤ ਵਧੀਆ ਕੁਆਲਿਟੀ ਦਾ ਪਾਵਾ ਬਣਾਇਆ ਹੈ। ਇਹ 'ਚ ਐ ਮੈਨੂੰ ਅਲਟਰਾਟੈਕ ਸੀਮੈਂਟ ਯੂਜ਼ ਹੋਇਆ ਹੈ ਜੀ, ਤੇ ਜਿਹੜੀ ਆਪਾਂ ਕੀੜੀਆਂ ਵਾਲੀ ਕਾਲੀ ਬਜਰੀ ਕਹਿੰਦੇ ਆ, ਉਹ ਬਜਰੀ ਪਈ ਹੋਈ ਆ, ਆਨੰਦਪੁਰ ਜੀ ਵਾਲਾ ਰੇਤਾ ਪਿਆ ਹੈ ਜੀ।
ਜੀ। ਠੀਕ ਹੈ,
ਵੀ ਇਹ 'ਚ ਐ ਮੰਨ ਕੇ ਚੱਲੋ ਵੀ ਆਪਾਂ ਨੇ ਬਹੁਤ ਵਧੀਆ ਮਟੀਰੀਅਲ ਲਾ ਕੇ ਤਿਆਰ ਕਰਿਆ ਹੈ। ਇਹ ਕੋਈ ਪਾਵਾ ਪਾਟਣ ਵਾਲੀ ਸਮੱਸਿਆ ਹੈ ਨਹੀਂ।
ਉਮਰ ਭਰ ਦੀ ਤਸੱਲੀ ਆ।
ਮੈਂ ਕਹਿੰਦਾ ਬਿਲਕੁਲ ਤਸੱਲੀ ਆਈ। ਪਹਿਲਾਂ ਜਿਵੇਂ ਹੁਣ ਪਾਵੇ ਜੁਆਇੰਟ ਲਾ ਕੇ ਦੋ ਪਾਵੇ ਤਿਆਰ ਕਰਕੇ ਐਂ ਜੋੜ ਦਿੰਦੇ ਸੀਗੇ, ਉਹ ਪਾੜ ਦਿੰਦੇ ਪਾਵੇ ਜੀ।
ਹੂੰ ਹੂੰ। ਅੱਛਾ ਜੀ, ਜੁਆਇੰਟ ਵਾਲਿਆਂ 'ਚ ਦਿੱਕਤ ਆਉਂਦੀ ਆ।
ਹਾਂਜੀ ਹਾਂਜੀ। ਉਹ 'ਚ ਦਿੱਕਤ ਆਉਂਦੀ ਆਉਂਦੀ ਹੈ ਜੀ।
ਜਿਵੇਂ ਵੀਰੇ ਮੈਂ ਨਾ ਹੁਣ ਫਰੰਟ ਵੀ ਦੇਖ ਰਿਹਾ ਕੋਠੀ ਦਾ, ਤੇ ਇੱਧਰ ਵੀਰੇ ਜਿਹੜੀਆਂ ਤੁਸੀਂ ਆਹ ਟੇਪਰਾਂ ਬਣਾਈਆਂ ਹੋਈਆਂ ਨੇ, ਇਹ ਬਹੁਤ ਸੋਹਣੀਆਂ ਬਣੀਆਂ ਹੋਈਆਂ ਨੇ ਜੀ।
ਹਾਂਜੀ ਹਾਂਜੀ ਹਾਂਜੀ।
ਤੇ ਇਹਦੇ 'ਚ ਵੀਰੇ ਕਿਵੇਂ ਬਰੀਕੀ ਦੇ ਵਿੱਚ ਕੰਮ ਹੁੰਦਾਗਾ ਤੇ ਕੀ ਕੁਛ ਕਰਨ ਦੀ ਕੋਸ਼ਿਸ਼ ਕਰਦੇ ਹੋਗੇ ਵੀ ਕੰਮ ਜ਼ਿਆਦਾ ਵਧੀਆ ਸੋਹਣਾ ਲੱਗੇ ਹਨਾ, ਉਹ ਵੀ ਦੱਸੋ ਜੀ।
ਦੇਖੋ, ਇਹ ਜਿੰਨੀਆਂ ਵੀ ਟੇਪਰਾਂ ਨੇ, ਪਹਿਲਾਂ ਤਾਂ ਫਰਮੇ ਕੱਟ ਕੇ ਤਿਆਰ ਹੋਈਆਂ ਹੋਈਆਂ ਨੇ। ਜਦੋਂ ਆਪਾਂ ਲੈਂਟਰ ਪਾਉਣਾ ਹੈਗੇ, ਲੈਂਟਰ ਸਾਰੇ ਫਰਮੇ ਨਾਲ ਬਣੀਆਂ ਨੇ। ਉਸ ਤੋਂ ਬਾਅਦ ਵਧੀਆ ਜਾਣੀ ਕਿ ਤਰੀਕੇ ਹੁਣ ਜਿਵੇਂ ਆਪਣੇ ਗਾਜ ਸਾਡੇ ਕੋਲ ਉਹੋ ਜਿਹੇ ਨੇ, ਛੋਟੇ ਗਾਜਾਂ ਨਾਲ ਬਰੀਕੀ ਤਰੀਕੇ ਨਾਲ ਸਾਰਾ ਤਿਆਰ ਕਰਿਆ ਹੋਇਆ ਜੀ।
ਜੀ ਬਾਈ, ਇਹ ਤਾਂ ਜਿਵੇਂ ਬਰਫੀ ਦੇ ਪੀਸ ਕੱਟੇ ਹੁੰਦੇ ਨੇ ਹਨਾ ਬਾਈ, ਐਂ ਫੀਲ ਆ ਰਿਹਾ ਆਪਾਂ ਨੂੰ।
ਹਾਂ। ਹਾਂਜੀ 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 ਹਾਂਜੀ।
ਜੀ ਜੀ। ਤੇ ਉੱਪਰ ਵੀ ਵੀਰੇ ਜਿਹੜੇ ਮੋਲਡਿੰਗਾਂ ਦਿੱਤੀਆਂ ਨੇ ਫਿਰ ਸਾਰੀਆਂ?
ਇਹ ਵੀ ਮੋਲਡਿੰਗ ਦਾ ਉੱਪਰ ਢੂਲਾ ਕਰਕੇ ਬਣੀ ਹੈ। ਇਹ ਐ ਨਹੀਂ ਹੈਗਾ ਜਿਵੇਂ ਆਪਾਂ ਕਹੀਏ ਵੀ ਉਹੀ ਮੋਲਡਿੰਗ ਧਰੀ ਹੋਈ ਹੈ, ਢੂਲਾ ਕਰਕੇ ਉੱਪਰ ਬਣਾਈ ਹੋਈ ਹੈ ਮੋਲਡਿੰਗ ਜੀ।
ਹਾਂਜੀ, ਠੀਕ ਆ ਬਾਈ,
ਪੂਰਾ ਮਜ਼ਬੂਤ ਕੰਮ ਹੋਇਆ, ਇਹ ਨਹੀਂ ਹੈਗਾ ਵੀ ਚਲਮਾ ਕੰਮ ਹੋਵੇ ਜੀ।
ਠੀਕ ਆ ਵੀਰੇ
ਹਾਂਜੀ
ਪਤਾ ਲੱਗਦਾ ਢੂਲਾ ਕਰਾਇਆ।
ਹਾਂਜੀ। ਹਾਂ ਹਾਂ ਹਾਂ।
ਜੀ।
ਆਹ ਦੇਖੋ ਹੁਣ ਇਹ ਉੱਪਰਲੀ ਟੇਪਰ ਆ ਦੇਖੋ, ਥੱਲੇ ਢੂਲਾ ਬਣਾ ਕੇ ਨਾ ਇਹ ਇੰਨਾ ਚੌੜਾ ਭਰਿਆ ਹੋਇਆ ਇਹ ਗੋਲਾ ਜੀ। ਟੇਪਰ ਜਿਹੜੀ ਭਰੀ ਆਪਾਂ ਜਿਹੜੀ ਉਹ ਮੋਲਡਿੰਗ ਦੀ ਗੱਲ ਕਰਦੇ ਹਾਂ ਉਹਦੀ।
ਠੀਕ ਹੈ ਵੀਰੇ ਜੀ ਬਾਈ।
ਹਾਂਜੀ ਹਾਂਜੀ
ਸਾਰਾ ਮਤਲਬ ਕੰਮ ਜਿੰਨਾ ਵੀ ਦੇਖਣ ਦੇ ਵਿੱਚ ਆ ਰਿਹਾ ਵਧੀਆ ਤਰੀਕੇ ਦੇ ਨਾਲ ਤੇ ਪੂਰਾ ਹੈਵੀ ਹੋਇਆ ਹੋਇਆਗਾ ਜੀ ਬਾਈ।
ਹਾਂਜੀ ਹਾਂਜੀ ਹਾਂਜੀ।
ਤੇ ਦੋਸਤੋ ਮੈਂ ਆਸ ਕਰਦਾ ਵੀ ਤੁਹਾਨੂੰ ਅੱਜ ਦੀ ਇਹ ਜਾਣਕਾਰੀ ਵਧੀਆ ਲੱਗੀ ਹੋਊਗੀ ਵੀ ਜੇਕਰ ਤੁਸੀਂ ਬਾਈ ਹੁਣਾਂ ਦੇ ਕੋਲੋਂ ਆਪਣੇ ਸੁਪਨਿਆਂ ਦਾ ਘਰ ਤਿਆਰ ਕਰਵਾਉਣਾ ਚਾਹੁੰਦੇ ਹੋ ਤਾਂ ਦਿੱਤੇ ਹੋਏ ਨੰਬਰਾਂ ਉੱਤੇ ਸੰਪਰਕ ਕਰ ਸਕਦੇ ਹੋ। ਬਹੁਤ ਸੋਹਣਾ ਬਾਈ ਹੁਣਾਂ ਦਾ ਕੰਮ ਆ, ਬਰੀਕੀ ਦੇ ਨਾਲ ਕੰਮ ਕਰਦੇ ਆ ਤੇ ਪੁਰਾਣੇ ਬੰਦੇ ਨੇ, ਇਹਨਾਂ ਲਵੇ ਤਜਰਬੇਕਾਰ। ਠੀਕ ਹੈ ਜੀ। ਜਿਹੜੀ ਗੱਲਬਾਤ ਦੀ ਤੁਹਾਡੇ ਨਾਲ ਲਿਖਤ ਪੜ੍ਹਤ ਹੋਊਗੀ, ਉਹ ਸਾਰੇ ਦਾ ਸਾਰਾ ਕੰਮ ਤੁਹਾਨੂੰ ਉਵੇਂ ਹੀ ਪ੍ਰੋਵਾਈਡ ਹੋਊਗਾ। NRI ਵੀਰਾਂ ਦੇ ਲਈ, ਮੁਲਾਜ਼ਮਾਂ ਵੀਰਾਂ ਦੇ ਲਈ, ਜ਼ਿਮੀਂਦਾਰ ਭਰਾਵਾਂ ਦੇ ਲਈ, ਜਿਨ੍ਹਾਂ ਲਵੇ ਸਮਾਂ ਨਹੀਂ ਹੈਗਾ ਕੋਠੀ ਬਣਾਉਣ ਦਾ, ਤਾਂ ਤੁਸੀਂ ਬਾਈ ਪਰਮਿੰਦਰ ਜੀ ਨੂੰ ਯਾਦ ਕਰ ਸਕਦੇ ਹੋ। ਵੀਰ ਇੱਧਰ ਆਪਣੇ ਅਨਿਲ ਜੀ ਹੈਗੇ ਆਗੇ, ਤਾਂ ਇਹਨਾਂ ਦੇ ਪੁਰਾਣੇ ਕੰਮ ਕੀਤੇ ਹੋਏ ਵੀ ਤੁਸੀਂ ਦੇਖ ਸਕਦੇ ਹੋ। ਸੋ ਆਸ ਕਰਦੇ ਹਾਂ ਤੁਹਾਨੂੰ ਅੱਜ ਦੀ ਇਹ ਵੀਡੀਓ ਘੈਂਟ ਲੱਗੀ ਹੋਊਗੀ ਤੇ ਜੁੜੇ ਰਹੋ ਦੀਪ ਮੱਲੂਮਾਜਰਾ YouTube channel ਦੇ ਨਾਲ। ਧੰਨਵਾਦ ਜੀ।